ਦਿਕਰ ਡੈਲਮਿੰਦਰ ਕਰ ਸਕਦੇਗਾ ਤੇ ਪਰ ਅਸੀਂ ਜਾਣਾ ਵੀ ਰੋਡ ਵਿੱਚ ਬੱਸਾਂ ਤੇ ਸਾਡੇ ਮਨੂ ਜਿੱਥੇ ਮਰਜੀ ਤਰਖਾ ਖਾ ਲੈਣ ਮੇਰੀ ਗੱਲ ਸੁਣੋ ਤੁਸੀਂ ਜਾਓ ਰੋਡ ਵਿੱਚ ਬੱਸਾਂ ਤੇ ਅਸੀਂ ਇਹਨੇ ਕਹਿੰਦੇ ਸਰਕਾਰੀ ਬੱਸ ਤੇ ਨਾ ਚੜੋ ਸਰਕਾਰ ਨੇ ਤੁਹਾਨੂੰ ਕਰਾਇਆ ਫ੍ਰੀ ਕਰਤੋਂ ਤੁਹਾਡੇ ਵਾਸਤੇ ਬੱਸਾਂ ਚਲਾਤੀਆਂ ਤੁਹਾਨੂੰ ਕਹਦਾ ਕਿ ਚੜੋ ਫ੍ਰੀ ਇੰਨਾ ਵਿਚਾਰੇ ਦੇ ਗਲਾਵੇਂ ਤਾਂ ਨਾ ਪਟਿਆ ਕਰੋ ਇਹ ਸਾਡੇ ਲੋ ਭਲਾ ਨਾ ਸਾਨੂੰ ਛੱਤ ਤੇ ਚੜਾ ਕੇ ਲਿਆਣ ਮੈਂ ਤਾਂ ਸਰਕਾਰੀ ਤੇ ਹੀ ਜਾਣਾ ਮੈਂ ਤਾਂ ਪ੍ਰਾਈਵੇਟ ਤੇ ਜਾਣਾ ਤੇ ਲੜਿਆ ਤਾਂ ਨਾ ਕਰੋ ਸਰਕਾਰੀ ਦੇ ਉਹ ਕਿਹੜਾ ਰੋਡ ਇਹ ਕਹਿੰਦਾ ਅਸੀਂ ਲੜਨਾ ਹੀ ਆ ਇਹ ਵੀ ਇਹੀ ਸੂਤ ਆਉਣਗੇ ਇਹ ਵੀ ਚਾਂਮਲੇ ਆਉਂਦੇ ਹੋ ਮੈਨੂੰ ਐਂ ਦੱਸ ਬੀਬਾ ਉਹ ਕਹਿੰਦਾ ਵੀ ਤੂੰ ਸਮ ਮੈਂ ਕਹ ਤੋ ਕਟਾਵਾਂ ਜੋ ਸਰਕਾਰ ਨੇ ਫ੍ਰੀ ਕੀਤਾ ਸਾਨੂੰ ਸਾਰਾ ਕੁਝ ਥੋੜਾ ਠੰਡੇ ਹੋ ਜਾਓ ਠੰਡੇ ਤੋ ਟਿਕ ਟਕ ਕੱਟ ਸਕਦੇ ਹਾਂ ਸਰਕਾਰ ਤੇ ਪਰ ਗੁਰਗਨ ਮੰਡਾੜੀ ਬੋਲ ਸਕਦੇ ਨਹੀਂ ਪਹਿਲਾਂ ਟਿਕ ਟਕ ਕਰਦੇ ਉਹਦੇ ਫੁੱਟ ਫੁੱਟ ਕਰਦੇ ਕੀ ਗੱਲ ਹੈ ਕਾਰੇ ਚ ਕਰਦੇ ਇਹ ਇਹਨਾਂ ਦੇ ਘਰੇ ਹੈ ਨਹੀਂ ਕੁਝ ਮੇਰੀ ਗੱਲ ਸੁਣੋ ਹੁਣ ਬੋਲਿਆ ਜੇ ਮੇਰੇ ਥਾਂ ਤੇ ਕੋਈ ਹੋਰ ਥਾਣੇਦਾਰ ਹੁੰਦਾ ਨਾ ਉਹਨਾਂ ਦੀ ਕੰਪਲੇਂਟ ਤੇ ਪਾ ਕੇ ਕਾਰਵਾਈ ਥੋੜੀ ਜਹੀ ਤਸੱਲੀ ਕਰਾਉਂਦਾ ਵੀ ਤੁਸੀਂ ਬੋਲਣ ਨੂੰ ਕਿਉਂ ਨਹੀਂ ਆਂ ਸੀ ਕਿ ਮੈਂ ਮੈਨੂੰ ਥੋੜਾ ਚਾਹੀਦਾ ਅਸੀਂ ਢੀੜੇ ਹੋ ਕੇ ਲੰਘਦੇ ਆ ਅੱਛਾ ਰੋੜਾ ਨੂੰ ਟਾਇਰ ਦੇ ਦਿਓ ਨਾ ਫਿਰ ਕੀ ਕਰਨ ਉਹ ਜਿੱਥੇ ਤੁਸੀਂ 50 ਦੀ ਥਾਂ 100 ਚੜੋਗੇ 700 ਚੜੋਗੇ ਤਾਂ ਕੀ ਕਰਨ ਉਹ ਵਿਚਾਰੇ ਇੰਨਾ ਮੈਂ ਕਿਹਨੂੰ ਬੋਲਣ ਨਹੀਂ ਦਿੰਦਾ ਮਾਤਾ ਤੇਰੀ ਮੇਰੀ ਗੱਲ ਸੁਣੋ ਇੱਕ ਮਿੰਟ ਮੈਂ ਲੈ ਅੱਜ ਕਰੀ ਜਣਾ ਇਸ ਕਰਕੇ ਵੀ ਮੇਰੀ ਮਾਂ ਦੀ ਉਮਰ ਤੇ ਹੋ ਤੁਸੀਂ ਜੇ ਸਮਝਦੇ ਹੋ ਕਿ ਥਾਣੇਦਾਰ ਤੁਹਾਨੂੰ ਥੋੜਾ ਦਬਾ ਥਾਣੇਦਾਰ ਨੂੰ ਕੋਈ ਤਾਂ ਮ ਹੁਣ ਅਸਲ ਦੇ ਵਿੱਚ ਨਾ ਭੰਜੀ ਇਹਨਾਂ ਦਾ ਕਸੂਰ ਨਹੀਂ ਵਿਚਾਰਿਆਂ ਦਾ। ਅੱਛਾ ਜੀ। ਇੱਕ ਚੀਜ਼ ਦੇਖੋ ਤੁਸੀਂ। ਤਨਖਾਹਾਂ ਵਾਲੀਆਂ ਲੇਡੀਆਂ ਜਾਂਦੀਆਂ। ਠੀਕ ਹੈ ਜੀ। ਨੌਕਰੀਆਂ ਕਰਨ ਵਾਲੀਆਂ। ਠੀਕ ਹੈ। ਕਿਸੇ ਦੀ 50000 ਕਿਸੇ ਨੂੰ 70000 ਹੈ ਕਿਸੇ ਦੀ ਲੱਖ ਸਵਾ ਲੱਖ ਰੁਪਿਆ ਤਨਖਾਹ ਵੀ ਹੈ ਠੀਕ ਹੈ ਠੀਕ ਹੈ ਟੀਏ ਡੀਏ ਜਿਹੜੇ ਹਨ ਜੁੱਥਾ ਕਮੈਨੋ ਪਤਾ ਕਿਉਂਕਿ ਸਾਨੂੰ ਵੀ ਮਿਲਦੇ ਹੈ ਜਿਹੜੇ ਐਕਸਟਰਾ ਪੱਤੇ ਆ ਨਾ ਸਾਨੂੰ ਤਨਖਾਹ ਤੋਂ ਬਿਨਾ ਉਹ ਮਿਲਦੇ ਆ ਵੀ ਤੁਹਾਨੂੰ ਕਿਤੇ ਇਦੋਂ ਉਦੋਂ ਟ੍ਰੈਵਲ ਕਰਨਾ ਪੈ ਜੇ ਜਾਣਾ ਆਉਣਾ ਪੈ ਜੇ ਉਹ ਚੀਜ਼ਾਂ ਮਿਲਦੀਆਂ ਠੀਕ ਹੈ ਠੀਕ ਹੈ ਉਹ ਕਿਸੇ ਵੀ ਤਰ੍ਹਾਂ ਦੇ ਫੰਡ ਦੇ ਰੂਪ ਦੇ ਵਿੱਚ ਮੈਲੇ ਟੀਏ ਦੇ ਡੀਏ ਦੇ ਜਾਂ ਕਿਸੇ ਵੀ ਰੂਪ ਦੇ ਵਿੱਚ ਉਹ ਚੀਜ਼ਾਂ ਮਿਲਦੀਆਂ ਜਿਵੇਂ ਸਰਕਾਰੀ ਨੌਕਰੀਆਂ ਕਰਨ ਵਾਲੀਆਂ ਲੇਡੀਜ਼ ਮੈਂ ਕਿਸੇ ਦਾ ਦੋਖੀ ਨਹੀਂਗਾ ਮੈਂ ਕਹਿੰਦਾ ਵੀ ਸਰਕਾਰ ਨੇ ਜਿਹੜਾ ਕੁਝ ਕਰਤਾ ਸਰਕਾਰ ਸੋਚ ਸਮਝ ਕੇ ਕਰੇ ਨਾ ਵੀ ਕੀ ਕਰਨਾ ਚਾਹੀਦਾ ਕੀ ਨਹੀਂ ਦੁਨੀਆ ਤੇ ਕਿੰਨਾ ਬੋਝ ਪਊਗਾ ਕੌਣ ਔਖਾ ਹੋ ਕੌਣ ਸੌਖਾ ਆਊਗਾ ਹੁਣ ਜਿਹੜੇ ਲੱਖ ਲੱਖ ਰੁਪਇਆ ਤਨਖਾਹ ਲੈਣ ਵਾਲਿਆਂ ਨੇ ਨੱਤ ਸਫਰ ਕਰਨਾ ਹੈ ਠੀਕ ਹੈ ਕਿਸੇ ਨੇ 50 ਕਿਲੋਮੀਟਰ ਕੇ ਨੇ 100 ਕਿਸੇ ਨੇ 150 ਡੇਲੀ ਅਪਡਾਟ ਕਰਨਾ ਜੇ ਉਹੀ ਲੋਕ ਭੈਣ ਜੀ ਟਿਕਟਾਂ ਕਟਾਉਣ ਉਹੀ ਲੇਡੀਜ਼ ਜਿਹੜੇ ਹੈਗਾ ਟਿਕਟਾਂ ਕਟਾਉਣ ਹਰ ਇੱਕ ਨੂੰ ਜਿਹੜੀ ਟਿਕਟ ਆ ਨਾ ਕੱਲੇ ਮਰੀਜ਼ ਨੂੰ ਛੱਡਿਆ ਹੋਈ ਹੈ ਵੱਡੀ ਉਮਰ ਦੇ ਓਵਰੇਜ ਜਿਹੜੇ ਹੈਗੇ ਬਜ਼ੁਰਗੋਨਾਂ ਨੂੰ ਛੱਡਿਆ ਹੋਵੇ ਬੱਚਿਆਂ ਨੂੰ ਸਟੂਡੈਂਟਾਂ ਨੂੰ ਪੜ੍ਹਨ ਵਾਲਿਆਂ ਨੂੰ ਜਿਹੜਾ ਮਾਫ ਹੋ ਕੇ ਕਰਾਇਆ ਜੇ ਸਾਰੇ ਕਰਾਇਏ ਲੱਗਣ ਤਾਂ ਤੁਹਾਨੂੰ ਨਹੀਂ ਇਹ ਲੱਗਦਾ ਵੀ ਨਾਲੇ ਤਾਂ ਥੋੜਾ ਬਿਨਾਂ ਵਜ੍ਹਾ ਦਾ ਜਿਹੜਾ ਨਾ ਵੀ ਕਦੇ ਆਇਆ ਗਿਆ ਤਾਂ ਵੀ ਚਲ ਮੈਂ ਕੁੜੀ ਨੂੰ ਬਿਸਕਟ ਦੇ ਆਵਾਂ ਵੀਰ ਜੀ ਮੇਰੀ ਗੱਲ ਸੁਣੋ ਮੈਂ ਬਿਸਕਟ ਨਹੀਂ ਦਿੱਤੇ ਜਾਂਦੇਗੇ ਮੇਰੀ ਗੱਲ ਸੁਣੋ ਅਸੀਂ ਕੋਈ ਐ ਕੰਤੁਰਗਾਣੀ ਖਾਧੀਆਂ ਵੇਲੀਆਂ ਘਰ ਦੇ ਵੀ ਸਾਨੂੰ ਕਹਿੰਦੇ ਆ ਅੱਜ ਕਿਸਤਾਈ ਪਈ ਆਪਣੀ ਲੋਨ ਦੀ ਜਾ ਕੇ ਫਲਾਣੇ ਸਾਡੇ ਜਾ ਕੇ ਭਰਿਆਉ ਹੈ ਉਹ ਵੀ ਅਸੀਂ ਚਾਹ ਕੇ ਕਰਨਾ ਅਸੀਂ ਘਰ ਦਾ ਨਹੀਂ ਵੀ ਨਿਰਕਾਰ ਸਕਦੀਆਂ ਤੇ ਪਰ ਅਸੀਂ ਜਾਣਾ ਵੀ ਰੋਡ ਵਿੱਚ ਬੱਸਾਂ ਦੇ ਸਾਡੇ ਮਨੂ ਜਿੱਥੇ ਮਰਜੀ ਤਰਖਾ ਖਾ ਲੈਣ ਤੇ ਮਾਤਾ ਜੀ ਮੇਰੀ ਗੱਲ ਸੁਣੋ ਤੁਸੀਂ ਜਾਓ ਰੋਡ ਵਿੱਚ ਬੱਸਾਂ ਤੇ ਅਸੀਂ ਇਹਨੇ ਕਹਿੰਦੇ ਸਰਕਾਰੀ ਬੱਸ ਤੇ ਨਾ ਚੜੋ ਸਰਕਾਰ ਨੇ ਤੁਹਾਨੂੰ ਕਰਾਇਆ ਫਰੀ ਕਰਤਾ ਤੁਹਾਡੇ ਵਾਸਤੇ ਬੱਸਾਂ ਚਲਾਤੀਆਂ ਤੁਹਾਨੂੰ ਕਹਦਾ ਕਿ ਚੜੋ ਫਰੀ ਇਨਾ ਵਿਚਾਰਿਆਂ ਦੇ ਗਲਾਵੇਂ ਤਾਂ ਨਾ ਪਟਿਆ ਕਰੋ। ਇਹਨੇ ਤਾਂ ਗਲਾਵੇਂ ਪਟਨੇ ਪੈਂਦੇ। ਇਹ ਸਾਰੇ ਪੈਰ ਮੇਰੇ ਦਿੱਤੇ ਜਾਏ ਜਣੇ, ਜੈਦ ਪੈਰ ਮੇਰੇ। ਆ ਦੇਖੋ ਜੀ ਮੈਂ ਇਹ ਪਹਿਲੀ ਗੱਲ ਕਰਕੇ ਇਦਾਂ ਕਰਿਆ ਕਰੋ ਪਹਿਣੇ, ਪੈਰ ਘਰੇ ਰੱਖਿਆ ਕਰੋ। ਜਦੋਂ ਉਹ ਕਹਿੰਦਾ ਵਿਚਾਰਾ ਕਹਿੰਦਾ ਵੀ 52 ਦੀ ਥਾਂ 100 ਸਵਾਰੀ ਜਾਣੀ ਕਿ ਕਿੱਥੋਂ ਦੀ ਲੰਗੜੋ ਕਹਿੰਦਾ ਸੀਟਾਂ ਦੇ ਫੱਟੇ ਪਾੜ ਰੱਖ ਰੱਖ 15 ਨੂੰ ਜਾਣੇ ਟਿਕ ਟਿਕ। ਉਹ ਵੀ ਸਾਡੇ ਵੱਲ ਭਲਾ ਨਾ ਇਹ ਸਾਨੂੰ ਛੱਤ ਤੇ ਛਿੜਾਕੇ ਜਾਣ ਮੈਂ ਤਾਂ ਸਰਕਾਰੀ ਤੇ ਜਾਣਾ ਮੈਂ ਤਾਂ ਪ੍ਰਾਈਵੇਟ ਤੇ ਜਾਣਾ। ਤੇ ਲੜਿਆ ਤਾਂ ਨਾ ਕਰੋ ਸਰਕਾਰੀ ਤੇ ਉਹ ਕਿਹੜਾ ਰੋਲ। ਇਹ ਲੜਨ ਦਾ ਕਹਿੰਦਾ ਅਸੀਂ ਲੜਨਾ ਹੀ ਆ। ਇਹ ਵੀ ਇਹੀ ਸੂ ਮੈਂ ਕਹ ਤੋ ਕਿ ਟਾਵਾ ਜੋ ਸਰਕਾਰ ਨੇ ਫ੍ਰੀ ਕੀਤਾ ਸਾਨੂੰ ਸਾਰਾ ਕੁਝ ਟਿਕਟ ਫ੍ਰੀ ਕੀਤੀ ਹੈ ਜੀ ਆਧਾਰ ਕਾਰਡ ਦੇ ਉੱਤੇ ਟਿਕਟ ਫ੍ਰੀ ਕੀਤੀ ਹੈ ਮੈਂ ਉਹੀ ਕਹਿ ਰਹਾ ਕਿ ਸਮਾਨ ਫ੍ਰੀ ਕੀਤਾ ਐ ਇੰਨੇ ਕਿ ਤਾ ਤੁਸੀਂ ਵੀ ਸਿਆਣੇ ਹੋ ਨਾ ਵੀ ਕਿਤੇ ਇਹ ਕੋਈ ਨੋਟੀਫਿਕੇਸ਼ਨ ਹੋਇਆ ਸੀ ਸਰਕਾਰ ਦਾ ਵੀ ਜਿਹੜਾ ਟਿਕਟ ਦੇ ਨਾਲ ਜਿਹੜਾ ਸਮਾਨ ਵੀ ਫ੍ਰੀ ਹੈ ਲੇਡੀਜ਼ ਦੇ ਜਿਹੜਾ ਨਾ ਆਧਾਰ ਕਾਰਡ ਦੇ ਨਾਲ ਉਹ ਸਮਾਨ ਵੀ ਜਿੰਨਾ ਮਰਜੀ ਫਿਰ ਕੱਲ ਨੂੰ ਤੁਸੀਂ ਤਾਂ ਜਿਹੜਾ ਟਰਵਾ ਟਵਾਈ ਸਰਕਾਰੀ ਬੱਸਾਂ 'ਚ ਕਰਨ ਲੱਗ ਪਉਂਗੀਆਂ ਅਰ ਸਰਕਾਰ ਨੂੰ ਜਾ ਕੇ ਇਹਨੂੰ ਕਹਿ ਦੇ ਕਹਿ ਦੇਣਗੇ ਵੀ ਸਮਾਨ ਦਾ ਵੀ ਆਧਾਰ ਕੱਟ ਬਣਾ ਦੇਣਾ ਇੱਥੇ ਤੁਸੀਂ ਇੱਥੇ ਤੁਸੀਂ ਗਲਤੋਂ ਦੇਖੋ ਮੈਂ ਤੁਹਾਨੂੰ ਖਾਸ ਸਾਫ਼ ਗੱਲ ਦੱਸਾਂ ਵੀ ਜੇ ਇਹਨਾਂ ਨੇ ਤੁਹਾਡੇ ਤੇ ਕੰਪਲੇਂਟ ਕੀਤੀ ਹੈ ਨਾ ਜੇ ਬੱਸ ਠਾਣੇ ਲੈ ਜਾਂਦੀ ਹੈ ਜਿਹਨੇ ਇਸ ਗੱਲ ਦੀ ਕਾਰਵਾਈ ਪਾਦੀ ਨਾ ਉਹ ਸਵਾਰੀਆਂ ਦੇਖੋ ਸਾਰੇ ਉਹ ਜ਼ਿੰਮੇਵਾਰ ਖੜੇ ਇਸ ਗੱਲ ਦੇ ਗਵਾਹ ਖੜੇ ਆ ਵੀਰੇ ਤੁਹਾਨੂੰ ਲੱ ਉਹ ਡਰਾਈਵਰ ਕਨੈਕਟਰ ਦਾ ਕੋਈ ਕਸੂਰ ਸੀਗਾ ਕਿਸੇ ਕਿਸਮ ਦਾ ਲੱਗਿਆ ਤੁਹਾਨੂੰ ਟਰਾਉਣੇ ਦੇ ਵਿੱਚ ਹਾਂ ਜਿਹੜੇ ਹਿਸਾਬ ਨਾਲ ਦੱਸ ਰਹੇ ਆ ਸਮਾਨ ਦੀ ਮਤਲਬ ਗੱਲ ਲੱਗੀ ਅੱਛਾ ਸਮਾਨ ਦੀ ਟਾੜ ਤਾਂ ਮੇਰੇ ਹਿਸਾਬ ਨਾਲ ਬਣਦੀ ਨਹੀਂ ਬਣਦੀ ਆ ਨਾ ਹਾਂਜੀ ਅੱਛਾ ਤੇ ਮਾਤਾ ਜੀ ਬਸਲੇ ਮੂਹਰੇ ਤੋਂ ਪੈਗੇ ਸੀਗੇ ਲਟਗੇ ਸੀ ਇਹ ਨਹੀਂ ਹੋ ਬੋ ਨੇ ਇਹਨਾਂ ਇਹਨਾਂ ਨੂੰ ਤਾਂ ਸੱਜੋ ਸਾਹਿਬ ਜਿਹੜਾ ਬੱਸ ਸਰਕਾਰੀ ਵੇਖ ਕੇ ਨਾ ਮੁੰਡੇ ਦੇ ਵਿਆਹ ਜਿੱਨਾ ਜਾ ਜੜ ਜਾਂਦਾ ਹੈ ਨਹੀਂ ਨਹੀਂ ਉਹ ਬੀਬੇ ਦੇ ਕੱਪੜੇ ਵੇਖੋ ਤੁਸੀਂ ਇਹ ਕਹਿੰਦੇ ਜਿਹੜਾ ਹੈਗਾ ਟਾਈਮ ਹੋ ਗਿਆ ਸੀ ਬੱਸ ਦਾ ਅਸੀਂ ਤਾਂ ਕਰਕੇ ਕੱਪੜੇ ਨਹੀਂ ਚੇਂਜ ਕਰ ਸਕੇ ਸੁਣ ਵੇ ਭਾਈ ਟੋਪੀ ਵਾਲਿਆ ਹੈਂ ਉਹ ਤਾਂ ਮੈਂ ਤੈਨੂੰ ਕਹਣਾ ਸੀ ਕਨੈਕਟਰ ਪਰ ਮੈਂ ਤਾਂ ਹੁਣ ਲਾਉਣੀ ਰੋਇਆ ਬਣਾ ਕੇ ਮੇਰੀ ਥਾਂ ਤੇ ਤੇਰੀ ਮਾਂ ਹੁੰਦੀ ਨਾ ਕੋਦੇ ਕੱਪੜੇ ਪਰਖਦਾ ਮੇਰੇ ਕੱਪੜੇ ਵੇਖ ਤੇ ਕਿੰਨੀ ਧਰ ਕੱਢ ਦੇ ਤਨ ਛੱਬਣਾ ਤੈਨੂੰ ਇਹਨਾਂ ਨੂੰ ਲਾਉਂਦੇ ਨੇ ਵੇਖ ਕਿਵੇਂ ਬੁੱਕ ਜੀ ਬੋਲਣਾ ਦਾ ਹੋਰ ਕੀ ਕਹੇ ਭੈਣ ਜੀ ਮੇਰੀ ਗੱਲ ਸੁਣ ਲੋ ਮੇਰੀ ਗੱਲ ਸਮਝ ਬੀਬਾ ਮੈਂ ਅਸੀਂ ਨਹੀਂ ਭਰਾ ਤੇਰੀ ਗੱਲ ਮੇਰੀ ਗੱਲ ਸੁਣ ਲੈ ਬੈਕ ਬਸ ਮੁਰੇ ਲੜਦੇ ਤਾਂ ਤੁਮ ਠਾਕੇ ਵਿਖਾਉਂਦੇ ਜਈ ਨਹੀਂ ਹਮਤ ਹੋਈ ਤੇ ਤੂੰ ਮੇਰੇ ਕੱਪੜੇ ਪਾਰਖ ਕੇ ਵੇਖ ਜੀ ਜੀ ਮੇਰੇ ਕੱਪੜੇ ਉਹ ਮੈਂ ਕਹਿੰਦਾ ਬੀਬਾ ਥੋੜਾ ਠੰਡੇ ਹੋ ਜਾਓ ਠੰਡੇ ਠੰਡੇ ਹੋ ਜੀ ਟਕ ਟਕ ਅਟਛਾ ਦੇ ਧਾਰ ਘੜਦੇ ਪਰ ਬੁਰਗਲ ਮੰਦਾ ਨਹੀਂ ਬੋਲ ਸਕਦੇ ਨਹੀਂ ਪਹਿਲਾਂ ਟਕ ਟਕ ਕਰਦੇ ਉਹ ਫੜਫੜ ਕਰਦੇ ਕੀ ਗੱਲ ਹੈ ਕਾਦੇ ਚ ਕਰਦੇ ਇਹ ਇਹਨਾਂ ਦੇ ਘਰੇ ਹੈ ਨਹੀਂ ਕੁਛ ਮੇਰੀ ਗੱਲ ਸੁਣੋ ਹੁਣ ਬੋਲਿਆ બોલે બોલે ਜੇ ਮੇਰੇ ਥਾਂ ਤੇ ਕੋਈ ਹੋਰ ਥਾਣੇਦਾਰ ਹੁੰਦਾ ਨਾ ਉਹਨੇ ਕੰਪਲੇਂਟ ਤੇ ਪਾ ਕੇ ਕਾਰਵਾਈ ਥੋੜੀ ਜਹੀ ਤਸੱਲੀ ਕਰਾਉਂਦਾ ਵੀ ਤੁਸੀਂ ਬੋਲਣ ਨੂੰ ਜੁਕੀ ਨਹੀਂ ਨਾ ਅਸੀਂ ਕਿੰਨਾ ਨੂੰ ਥੋੜਾ ਚਾਹੀਦਾ ਅਸੀਂ ਢੀੜੇ ਹੋ ਕੇ ਨੰਗਦੇ ਆ ਅੱਛਾ ਉਹਨਾਂ ਨੂੰ ਰੂਟਾਂ ਵਾਲੇ ਦੇ ਦਿਓ ਨਾ ਫਿਰ ਕੀ ਕਰਨ ਉਹ ਜਿੱਥੇ ਤੁਸੀਂ 50 ਦੀ ਥਾਂ 100 ਚੜੋਂਗੇ 700 ਚੜੋਂਗੇ ਤਾਂ ਕੀ ਕਰਨ ਉਹ ਵਿਚਾਰੇ ਐਨਾ ਮੈਂ ਕਿਹਨੂੰ ਬੋਲਣ ਦੇ ਤੰਦਾ ਮਾਤਾ ਤੇਰੀ ਮੇਰੀ ਗੱਲ ਸੁਣ ਲੋ ਇੱਕ ਮਿੰਟ ਮੈਂ ਲੈ ਅੱਜ ਕਰੀ ਜਣਾ ਇਸ ਕਰਕੇ ਵੀ ਮੇਰੀ ਮਾਂ ਦੀ ਉਮਰ ਦੇ ਹੋ ਤੁਸੀਂ ਜੇ ਸਮਝਦੇ ਹੋ ਕਿ ਥਾਣੇਦਾਰ ਤੁਹਾਨੂੰ ਥੋੜਾ ਦਬਾ ਥਾਣੇਦਾਰ ਨੂੰ ਕੋਈ ਇੱਕ ਤੁਸੀਂ ਹਰਾਸ ਕਰਦੀਆਂ ਬਿਨਾਂ ਵਜ੍ਹਾ ਇੱਥੋਂ ਚੱਕ ਲੋ ਉੱਥੇ ਲਾ ਦੇਓ ਗੁਰਪ੍ਰੀਤ ਉਹ ਸਬਜ਼ੀ ਵਾਲਾ ਕੀ ਚੱਕਰ ਸੀ ਦਸੀ ਮਾਤਾ ਨੂੰ ਮੜਾ ਜਾ ਉਹ ਵੀ ਸਰ ਐਵੇਂ ਜਿਵੇਂ 2 ਕਿਲੋਮੀਟਰ ਤੇ ਸਿਰਫ ਫ੍ਰੀ ਸਬਜ਼ੀ ਫ੍ਰੀ ਦੇ ਆ ਸੁਣ ਲਿਓ ਆ ਮੁੰਡੇ ਦੀ ਗੱਲ ਸੁਣ ਲਿਓ ਧਿਆਨ ਨਾਲ ਵੀ ਕੀ ਕਰਦੀਆਂ ਜਨਾਨੀਆਂ ਸੁਣ ਲਿਓ ਹੁਣ ਧਿਆਨ ਨਾ ਮਤ ਐਦੋਂ ਗਾ ਗਰਮੀ ਦੇ ਵੀ ਪੈਰ ਦੀ ਗੱਲ ਸੁਣ ਲਓ ਮੇਰੀ ਮੁੰਡਾ ਗੱਲ ਦੱਸਾਂ ਲੱਗਣਾ ਜੇ ਐਦੋਂ ਬਾਅਦ ਗਰਮੀ ਵਾਲਾ ਹਿਸਾਬ ਤੋਂ ਵਧਣਾ ਨਹੀਂ ਕੰਪਲੀਟ ਦੇ ਆਧਾਰ ਤੇ ਮੈਂ ਕਾਰਵਾਈ ਪਾ ਦੂੰ ਥੋੜੇ ਤੇ ਇਹ ਥਾਣਾ ਥੋੜਾ ਆਣ-ਗਵਾਣ ਨਹੀਂ ਵੀ ਜਿੱਦਾਂ ਮਰਜ਼ੇ ਹੱਥ ਕੱਢ ਕੇ हद ਹੋ ਗਈ ਮੈਂ ਸੁਣ ਪੈਣ ਜੀ ਮੈਂ ਤੁਹਾਨੂੰ ਸਾਫ਼ ਸਾਫ਼ ਤਾਈਂ ਕਹਿੰਦਾ ਮੈਂ ਉਹਨਾਂ ਦੀ ਕੰਪਲੀਟ ਤੇ ਕਾਰਵਾਈ ਪਾ ਦਊਂਗਾ ਜਿੰਨਾ ਨੁਕਸਾਨ ਜਿੰਨਾ ਨੁਕਸਾਨ ਉਹਨਾਂ ਦੇ ਘਰੇ ਦਾ ਹੋ ਗਿਆ ਮੈਂ ਤੁਹਾਨੂੰ ਬਦਲਾ ਸਾਰਾ ਚੁੱਕ ਕੇ ਆਹ ਗੱਲ ਸੁਣੋ ਪਹਿਲਾਂ ਬੁੜੀਆਂ ਕਰਦੀਆਂ ਕੀ ਐ ਦੱਸਿਓ ਗੁਰਮੀਤ ਜਦੋਂ ਜੀ ਆਪਣੇ ਅੱਡੇ ਤੇ ਸਬਜ਼ੀ ਮਿਲ ਜਾਂਦੀ ਐ ਹਾਂ ਇਹ ਕੀ ਕਰਦੀ ਐ ਵੀ ਫ੍ਰੀ ਤਾਂ ਹੈਗਾ ਦਾ ਰਕਾਰਡ ਤੇ ਜੀ 2 ਕਿਲੋਮੀਟਰ ਅੱਗੇ ਚੱਲ ਜਾਂਦੇ ਆ 2 ਕਿਲੋਮੀਟਰ ਅਗੇ ਮੰਡੀ ਹੈ ਕਿ ਮੰਡੀ ਚੋਂ ਸਬਜ਼ੀ ਲੈ ਆਉਣੇ ਆਂ ਆਉਂਦੇ ਹੁੰਦੇ ਫੇਰ ਉਹੀ ਰੌਲਾ ਹੀ ਫੇਰ ਸਬਜ਼ੀ ਲੈਣ ਦੇਂਦੇ ਸੀ ਅਗੇ ਦੇ ਸਪਰੀ ਆ ਅੱਛਾ 2-2 ਕਿਲੋਮੀਟਰ ਸਬਜ਼ੀ ਲੈਣਾ ਮੀਟਰ ਦੇ ਸਬਜ਼ੀ ਲੈਣਾ ਸਹੀ ਤੇਰੀ ਵੀ ਮਿਲ ਜਾਂਦੀ ਕੋਈ ਹੀ ਇਹ ਬੇਂਦੀ ਹੈ ਕਿ ਇਹਨਾਂ ਦੇ ਜੋ ਕਾਰਵਾਈ ਬਣਦੀ ਆ ਉਹ ਕੀਤੀ ਜਾ ਨਹੀਂ ਨਹੀਂ ਕੋਈ ਗੱਲ ਨਹੀਂ ਜਿਹੜਾ ਹਿਸਾਬ ਇਹਨਾਂ ਦਾ ਬੋਲਣ ਦਾ ਨਾ ਮੈਨੂੰ ਪਤਾ ਲੱਗਿਆ ਵੀ ਤੁਹਾਡੇ ਨਾਲ ਬੱਸ ਦੇ ਵਿੱਚ ਵੀ ਘਟਨੀ ਕੀਤੀ ਹੋਣੀ ਇਹਨਾਂ ਨੇ ਪਰ ਤੁਸੀਂ ਇਹਨਾਂ ਦਾ ਸੋਚ ਕੇ ਚੱਲੋ ਜੇ ਪੈਜੇ ਤਾਂ ਮੇਰੀ ਗੱਲ ਸੁਣੋ ਧਿਆਨ ਨਾਲ ਤੁਸੀਂ ਹਾਂਜੀ ਮਾਦਾ ਜੀ ਤੁਸੀਂ ਵੀ ਸੁਣੋ ਇਹਨਾਂ ਦੇ ਥਾਂ ਤੇ ਜੇ ਤੁਹਾਡੇ ਆਪ ਦੇ ਪੁੱਤ ਜਿਹੜੇ ਉਹ ਡਰਾਈਵ ਜਿਹੜੇ ਕੁੱਤੇ ਖਾਣੀ ਤੁਸੀਂ ਜਿਹੜੀ ਇਹਨਾਂ ਦੇ ਨਾਲ ਕਰਦੀਆਂ ਤੁਸੀਂ ਜਿਹੜਾ ਨਿੱਤ ਨਿੱਤ ਕੁਛ ਨਾ ਕੁਛ ਸਾਹਮਣੇ ਆਉਂਦਾ ਮੈਂ ਤੁਹਾਨੂੰ ਵਿਖਾ ਦੂੰ ਜੇ ਕੋ ਤਾਂ ਆਉਂਦੇ ਫੋਨ ਤੇ ਵਿਖਾ ਦੇਣਾ ਕੀ ਕੋ ਸਾਡੇ ਕੋਲ ਪਿਆ ਹੁੰਦਾ ਜੇ ਉਹੀ ਤੁਹਾਡੇ ਪੁੱਤ ਲੱਗੇ ਹੁਣ ਡਰਾਈਵਰ ਕਨੈਕਟਰ ਤੇ ਪਾਸੇ ਵਾਲੀਆਂ ਹੋਰ ਜਨਾਨੀਆਂ ਜਿਹੜੀਆਂ ਉਹ ਚੜ ਕੇ ਤੁਹਾਡੇ ਵਾਲੀ ਕੁੱਤੇ ਖਾਣੀ ਇਹ ਤੁਸੀਂ ਇਹਨਾਂ ਨਾਲ ਕਰਨ ਦੀ ਕੋਸ਼ਿਸ਼ ਕਰਦੀਆਂ ਉਹ ਕਰਨ ਤਾਂ ਤੁਹਾਡੇ ਦਿਲ ਤੇ ਕੀ ਵੀ ਤੂੰ ਇਹਨਾਂ ਦੀ ਮਾਂ ਮਾ ਨਹੀਂ ਇਹਨਾਂ ਦੇ ਘਰੇ ਪਰਿਵਾਰ ਨਹੀਂ ਜਿਹੜਾ ਵੇਂਦਾ ਹੋਊਗਾ ਸਾਡੇ ਯਾਰ ਬਿਨਾ ਵਜੇ ਸਾਡੇ ਬੰਦੇ ਦੀ ਬਸਾ ਕੇ ਲੜਕੀਆਂ ਨਹੀਂ ਇਹਨਾਂ ਨੇ ਮਾਵਾ ਤਾਂ ਹੈਂਗਾ ਕਰ ਇਹ ਕਾਰਵਾਈ ਨਹੀਂ ਦਾ ਪੈ ਨਹੀਂ ਬਸ ਤੇ ਚੜ ਕੇ ਮੈਂ ਕਹਿੰਦੀ ਦੇਖੋ ਮੈਂ ਕਾਰਵਾਈ ਮੰਗਦਾ ਇਹ ਇਹਨੂੰ ਪੁੱਛੋ ਜੀ ਅਸੀਂ ਲੀੜੇ ਪਾੜ ਕੇ ਆ ਜਾਂਦੇ ਕਾਠਾਂ ਦੇ ਲਾ ਨਾ ਨਾ ਦੇਖੋ ਜੀ ਅੱਛਾ ਨਹੀਂ ਨਹੀਂ ਨਾ ਬੀਬਾ ਨਾ ਬੀਬਾ ਅੱਛਾ ਜੇ ਬੰਦੇ ਨੇ ਕੁਝ ਕਹਿਦਾ ਜੀ ਉਹ ਝੂਠ ਹੈ ਤੇ ਜੇ ਬੁੜੀ ਨੇ ਕਹਿਦਾ ਹਸਾ ਨਹੀਂ ਨਹੀਂ ਤੁਹਾਡਾ ਮਤਲਬ ਕੰਮ ਇਹੀ ਹੈ ਵੀ ਤੁਸੀਂ ਜੇ ਐਂਡ ਦੇ ਨਾਲੋਂ ਤੁਹਾਡਾ ਜੋਰ ਛੜੇ ਤੁਸੀਂ ਕੱਪੜੇ ਪਾੜਨ ਦੀ ਧਮਕੀ ਦੇ ਦਿਓ ਹਨ ਤੁਹਾਨੂੰ ਕੀ ਲੱਗਦਾ ਵੀ ਡਰਾਈਵਰ ਕਨੈਕਟਰ ਜਿਹੜੇ ਸਰਕਾਰ ਨੇ ਭਰਤੀ ਕੀਤੋ ਲੋਕਾਂ ਦੀ ਜਨਾਨੀਆਂ ਦੇ ਕੱਪੜੇ ਪਾੜਨ ਵਾਸਤੇ ਭਰਤੀ ਕੀਤੇ ਵੇ ਹਾ ਅੱਡੇ ਤੇ ਤਾਂ ਰੋਕਦੇ ਨਹੀਂ 2 ਕਿਲੋਮੀਟਰ ਬਾਅਦ ਆ ਕੇ ਰੋਕ ਲੈਂਦੇ ਬੁੜੰਗਾ ਨਾ ਕੱਢਦੇ ਆ ਉਹਦਾ ਮਾਤਾ ਵੀ ਸੁਣੋ ਇੱਧਰ ਕਿਹੜੀ ਗੱਲ ਸੁਣੋ ਮੈਨੂੰ ਸਮਝ ਨਹੀਂ ਆਈ ਤੁਹਾਡਾ ਗੁੱਸਾ ਪਾਰਾ ਇਹ ਨਾ ਪਹਿਲੇ ਇੱਕ ਮਿੰਟ ਮੈਂ ਭਜਾਉਂਦੇ ਨਾਲੇ ਦੰਦੰਗਾ ਕੱਢਦੇ ਆ ਉਹ ਭੈਣ ਜੀ ਮੈਂ ਦੱਸਦਾ ਉਹ ਪਹਿਲਾਂ ਵੀ ਭਜਾਉਣਾ ਉਹਨਾਂ ਦਾ ਉਹਨਾਂ ਦੀ ਮਜਬੂਰੀ ਹੈ ਉਹਨਾਂ 'ਚ ਜਾਨ ਹੈ ਆ ਡਰਾਈਵਰ ਬੈਠਾ ਨਾ ਉਹ ਸਭ ਤੋਂ ਮੂਹਰੇ ਬੈਠਾ ਹੈ ਪਿੱਛੇ ਜਿਹੜੀਆਂ ਤੁਸੀਂ ਪਤਾ ਨਹੀਂ 70 80 90 100 ਕਿੰਨੇ ਜਣੇ ਜਿਹੜੇ ਥੋੜ ਨੂੰ ਬਾਅਦ ਵਿੱਚ ਮੌਤ ਆਉਣੀ ਜਾਂ ਕਿਤੇ ਬੱਸ ਵੱਜ ਗਈ ਜਿੰਨੀ ਭਜਾਉਣੀ ਪੈਂਦੀ ਹੈ ਮੈਂ ਤਾਂ ਪਹਿਲਾਂ ਚੜ ਜਾਂਦੇ 80 90 100 ਤੇ ਕਈ ਵਾਰੀ 100 ਤੋਂ ਵੀ ਵੱਧ ਜੇ 100 ਸਵਾਰੀ ਚੜ ਗਈ 90 ਵਿੱਚੋ ਜਨਾਨੀਆਂ ਆਧਾਰ ਕਾਰਡ ਵਾਲੀਆਂ 10 ਵਿੱਚ ਜੈਂਟਸ ਆ ਉਹਨਾਂ ਦੇ ਵਿੱਚੋ ਦੋ ਤਿੰਨ ਮੁਲਾਜ਼ਮ ਹੈ 6-7 ਸਵਾਰੀਆਂ ਤਾਂ ਰਹਿ ਗਿਆ ਕਿਰਾਏ ਵਾਲੀ ਜਿਹੜੇ ਟਿਕਟ ਵਾਲੀ ਸਵਾਰੀ ਰਹਿ ਗਈ ਹੁਣ ਜਦੋਂ ਇੱਕ ਅੱਡੇ ਤੇ ਜਾ ਕੇ ਮੈਂ ਪਹਿਲਾਂ ਵੀ ਤੁਹਾਨੂੰ ਬੇਨਤੀ ਕਰਤੀ ਭੈਣ ਮੇਰੀਏ ਮਾਤਾ ਤੁਹਾਨੂੰ ਪਹਿਲਾਂ ਬੇਨਤੀ ਕਰਤੀ ਇੱਕ ਅੱਡੇ ਤੇ ਜਾ ਕੇ ਜੇ ਕੋ 15-20 ਸਵਾਰੀਆਂ ਉੱਤਰੀਆਂ 15-20 ਚੜੀਆਂ ਮਿੰਟ ਤਾਂ ਮੇਲੇ ਦੋ ਜਾਂ ਤਿੰਨ ਅੱਡੇ ਤੇ ਤੇ ਤੁਸੀਂ ਚੜਦੇ ਆ ਉਤਰਦੇ ਆ ਉੱਥੇ ਲਾਦੇ ਬਾਕੀ ਸਮਾਨ ਤੁਹਾਡਾ ਨਾਲ ਉਹ ਕਹਿੰਦਾ ਬਸ ਦੇ ਵਿੱਚ ਚਾਰ ਚਾਰ ਗੰਢਲੀਆਂ ਰੱਖੇ ਦੀ ਟੈਕਨੀਕ ਟਾਉਣੀ ਆ ਤੁਸੀਂ ਚੜ੍ਹਦੇ ਉਤਰਨ ਦੇ ਵੇ ਤੁਸੀਂ 6-7 ਮਿੰਟ ਲਾਉਂਗੇ ਅਗਲੇ ਾਡੇ ਤੇ ਲਜਾਣਾ ਤੇ ਪਹੁੰਚਾਉਣੀ ਨਾ ਪਊਗੀ ਉਹਨੂੰ ਤੇ ਗੁਰਗਰੇ ਬਨਵਾਸੀ ਨਾਂ ਤਾਂ ਨੇ ਜਾ ਕੇ ਸਰਕਾਰ ਮੂਰੇ ਪਿੱਟਣ ਵੀ ਬਸਾ ਵੱਧ ਪਾ ਦੇ ਤੇ ਮਾਤਾ ਜੀ ਤੁਸੀਂ ਐ ਕਰੋ ਖਾਂ ਤੁਸੀਂ ਪਿੱਟੋ ਸਰਕਾਰ ਮੂਰੇ ਜਾ ਕੇ ਵੀ ਜਿਹੜਾ 1000-1000 ਰੁਪਿਆ ਅਨਾਉਂਸ ਕੀਤਾ ਸੀ ਨਾ ਸਾਡਾ ਉਹ ਲਾਗੂ ਕਰ ਦਿਓ ਮੈਂ ਤਾਂ ਕਹਿੰਦਾ ਵੀ ਸਰਕਾਰ ਨੂੰ ਕਰਨਾ ਚਾਹੀਦਾ ਆ ਫ੍ਰੀ ਵਾਲਾ ਜਿਹੜਾ ਕਿਰਾਇਆ ਕਰੈ ਨਾ ਤੁਹਾਡਾ ਸਿਸਟਮ ਵਿੱਚ ਇਹਦਾ ਸਰਕਾਰੀ ਮੁਲਾਜ਼ਮ ਨਾਲੇ ਟੀਏ ਡੀਏ ਲਈ ਜਾਂਦੀਆਂ ਪੱਤੇ ਲਈ ਜਾਂਦੀਆਂ ਵਿੱਚੇ ਤੁਹਾਡੇ ਵਰਗੇ ਜਿਹੜੇ ਕਦੇ ਸਫ਼ਰ ਕੀਤਾ ਇਹਨੇ ਨਾ ਬੱਸ ਜਮਾਤਾ ਗੁੱਸਾ ਨਾ ਕਰੀ ਮੇਰੀ ਗੱਲ ਦਾ ਮੈਂ ਗੁੱਸਾ ਨਾ ਕਰੀ ਮੇਰੀ ਗੱਲ ਦਾ ਬਿਨਾ ਵਜ੍ਹਾ ਦੇ ਸਫ਼ਰ ਜਿਹੜੇ ਨੇ ਇੰਨਾ ਵੱਧ ਗਿਆ ਉਹ ਜਿਹਦਾ ਅੰਤ ਨਹੀਂ ਕੋਈ ਇਹ ਵਿਚਾਰੇ ਟੰਗੇ ਰਹਿੰਦੇ ਉਸ ਗੱਲ ਦੇ ਵਿੱਚ ਸਰਕਾਰ ਕਰੇ ਆਹ ਜਿਹੜਾ ਫਰੀ ਵਾਲਾ ਕੰਮ ਹੈ ਨਾ ਚਾਹੇ ਤੁਹਾਡੇ ਫਰੀ ਸਫ਼ਰ ਹੋਗੇ ਚਾਹੇ ਫਰੀ ਬਿਜਲੀ ਹੋਗੀ ਮੈਂ ਕਿਹੜਾ ਸਾਰਾ ਕੁਝ ਬੰਦ ਕਰੇ ਸਰਕਾਰ ਇਹ ਅਸਲ ਦੇ ਵਿੱਚ ਨਾ ਸਾਡੇ ਹੱਡਾਂ ਦੇ ਵਿੱਚ ਜਿਹੜਾ ਉਹ ਪਾਣੀ ਪਾਉਣ ਵਾਲੀਆਂ ਗੱਲਾਂ ਸਰਕਾਰ ਕਰਦੀ ਹੈ ਸਾਨੂੰ ਨਕਾਰਾ ਕਰਦੀਆਂ ਸਰਕਾਰਾਂ ਇਹਨਾਂ ਗੱਲਾਂ ਵਾਸਤੇ ਲਾਲਚ ਦੇ ਕੇ ਮੈਂ ਕਿਹੜਾ ਸਰਦ 11100 ਰੁਪਿਆ ਅਨਾਉਂਸ ਕੀਤਾ ਸੀ ਨਾ ਸਰਕਾਰ ਆਇਆ ਕਰੇ ਵੀ 18 ਸਾਲ ਤੋਂ ਵੱਧ ਉਮਰ ਵਾਲੀਆਂ ਜਿਹੜੀਆਂ ਲੇਡੀਜ਼ ਸੀਗੀਆਂ ਇਹ ਕਹਿਆ ਸੀ ਵੀ 1000 1000 ਰੁਪਿਆ ਮਿਲਿਆ ਕਰੂਗਾ ਇਹਦੇ ਨਾਲ ਤਾਂ ਤੁਹਾਨੂੰ 1000 1000 ਜਿਉਂ ਨੁਕਸਾਨ ਹੀ ਕਰਨਾ ਸਟੇਟ ਦਾ ਜਿਉਂ ਸਾਡੇ ਸਰੀ ਭੈਣੇ ਭਾਰ ਸਾਡੇ ਸਿਰ ਚੜਦਾ ਹੈ ਜੇ ਤੁਹਾਨੂੰ ਲੱਗਦਾ ਨਾ ਵੀ ਤੁਸੀਂ ਫ੍ਰੀ ਸਫਰ ਕਰੀ ਜਾਣੀਆਂ ਤੇ ਜਿੰਨੀਆਂ ਟਿਕਟਾਂ ਕੱਟੀਆਂ ਗਈਆਂ ਸਾਰਾ ਹਿਸਾਬ ਹੋ ਕੇ ਪੈਸੇ ਤਾਂ ਉਹ ਲੱਗਣੇ ਲੱਗਣੇ ਉਹਨੀਆਂ ਦਾ ਤੇਲ ਬਲਨ ਹੈ ਉਹਨੀਆਂ ਤਨਖਾਹਾਂ ਜਾਣੀਆਂ ਉਹੀ ਟਾਇਰ ਘਸਨੇ ਆ ਉਹੀ ਇੰਜਨ ਘਸਨੇ ਆ ਸਭ ਕੁਝ ਹੋਣਾ ਗੱਡੀਆਂ ਨਕਾਰਾ ਹੋਣੀਆਂ ਗੱ ਕਰਜ਼ੇ ਚੱਕੇ ਜਾਂਦੇ ਨੇ ਸਟੇਟ ਗਵਰਨਮੈਂਟ ਕਰਜ਼ਾ ਚੁਕਦੀ ਹੈ ਨਾ ਵੀਰੇ ਠੀਕ ਹੈ ਉਹ ਕੀ ਦੇ ਸਿਰ ਤੇ ਹੁੰਦਾ ਇੱਕ ਰਾਏ ਸਾਡੇ ਸਿਰ ਤੇ ਆਉਣ ਵਾਲੇ ਸਾਡੇ ਜਵਾਕਾਂ ਦੇ ਸਿਰ ਤੇ ਪਹਿਰੇ ਪੇਟੋ ਖਾ ਜਾ ਕੇ ਸਰਕਾਰ ਕੋਲੇ ਵੀ ਸਾਡਾ 1000-1000 ਰੁਪਏ ਸ਼ੁਰੂ ਕਰ ਦਿਓ ਜੀ ਸਾਡਾ ਕਿਰਾਇਆ ਲਾਗੂ ਕਰ ਦਿਓ ਸਰ ਮੀ ਭੇਜਣਾ ਓਵਰ ਲੋਡ ਬਸਾਂ ਹਾਦਸਾ ਘਟਨਾ ਦਾ ਕਾਰਨ ਵੀ ਬੰਦੀਆਂ ਜੀ ਮੀ ਭੇਜ ਦੇ ਵਿੱਚ ਨਹੀਂ ਬਸਾਣਾ ਓਵਰ ਲੋਡ ਜਦੋਂ ਉਹ ਬ੍ਰੇਕ ਨਹੀਂ ਮਾਰਦੀਆਂ ਜੀ ਤੇ ਕਈ ਵਾਰੀ ਨਹਿਰੇ ਜਦੋਂ ਦੇਖਿਆ ਉਹ ਜਿਹੜੀ ਅੰਦਰ ਘਟਨਾ ਦਾ ਕਾਰਨ ਐਸੇ ਕਰਕੇ ਬਣ ਸਾਡੇ ਇੱਕ ਪੈਂਦੀਆਂ ਹਾਂਜੀ ਹਾਂਜੀ ਸਰ ਨਵੇੜੋ ਜੀ ਅਸ ਮੇਰਾ ਤਾਂ ਬਠਿੰਡੇ ਤੋਂ ਬਾਹ ਪੈਂਦਾ ਜੀ ਇਸ ਤਾਂ ਜੜ ਹਨੇਰਾ ਹੋ ਜਾਂਦਾ ਜੀ ਸਾਨੂੰ ਤਾਂ ਉਹ ਯਾਰ ਨਵੇੜਦੇ ਥੋੜਾ ਤੁਸੀਂ ਦੱਸੋ ਯਾਰ ਯਕੀਨ ਵੇੜਾ ਯਾਰ ਥੋੜਾ ਮੈਂ ਬਸ ਇਹਨਾਂ ਦੀ ਤਸੱਲੀ ਕਰਾਉ ਜੀ ਜਿਵੇਂ ਹੁੰਦੀ ਹੈ ਮੇਰੇ ਤੋਂ ਤਾਂ ਹੁੰਦੀ ਨਹੀਂ ਕਿਉਂਕਿ ਮੇਰੇ ਤਾਂ ਬਹੁਤ ਵੱਸ ਦੀ ਗੱਲ ਜਿਹਾ ਕੋਈ ਵੀ ਯਕੀਨ ਵੇੜੀ ਇਹੇ ਕਰਕੇ ਮੈਂ ਤਾਂ ਗੱਡੀ ਠਾਣੇ ਲੈ ਕੇ ਆਇਆ ਨਹੀਂ ਨਹੀਂ ਮੇਰੇ ਮੇਰੀ ਗੱਲ ਸੁਣੋ ਰਜਿੰਦਰ ਦੱਸਿਆ ਨਾ ਤੁਹਾਨੂੰ ਰਜਿੰਦਰ ਜੀ ਦੀ ਗੱਲ ਸੁਣੋ ਮੇਰੀ ਸਾਡੇ ਕੋਲ ਤਾਂ ਨਿਤ ਦੇ ਮਸਲੇ ਹੋਗੇ ਸਾਡੇ ਕੋਲ ਤਾਂ ਪਹਿਲੇ ਨਹੀਂ ਸੂਤ ਆਉਂਦਾ ਕੰਮ ਵੀ ਕਦੇ ਭਰਾਵਾਂ ਦਾ ਗੱਠ ਥਾਂ ਵਿਚੇ ਰੌਲਾ ਪੈ ਗਿਆ ਕਦੇ ਕੋਸ਼ਕ ਦੇ ਪਿਓ ਪੁੱਤ ਦਾ ਰੌਲਾ ਪੈ ਗਿਆ ਕਦੇ ਭੈਣ ਭਰਾਵਾਂ ਦਾ ਰੌਲਾ ਪੈ ਗਿਆ ਸਾਡੇ ਕੋਲ ਤਾਂ ਉਹੀ ਕੰਜਰਖਾਨੇ ਸੂਤ ਨਹੀਂ ਆਉਂਦੇ ਕਿ ਨਾ ਸਾਡੇ ਕੋਲ ਉਹਨੀ ਪੁਲਿਸ ਹੈ ਨਾ ਨਫਰੀ ਸਾਡੇ ਕੋਲ ਆ ਅਸੀਂ ਦੋ ਜਣੇ ਬੈਠੇ ਆ ਇੱਕ ਸਾਡਾ ਮੁਨਸੀ ਬੈਠਾ ਹੋਊਗਾ ਠੀਕ ਹੈ ਸਾਡੇ ਕੋਲ ਥਾਣੇ 'ਚ ਫੋਰ ਸੀਨ ਹੈਗੀ ਇੰਨਾ ਕੰਮ ਅਜ ਪੁਲਿਸ ਲਾਗੀਦਾ ਸੀ ਕਿ ਨਵਟਾਰੇ ਕਰਾਂਗੇ ਕੰਮ ਸਰਕਾਰਾਂ ਦੇ ਕਰਨ ਨਾ ਗੁਰਪੀ 10 ਬਾਕੀ ਕਰ ਸਕਦੇ ਇੱਕੋ ਜਿਹੋ ਇਹਨਾਂ ਨੂੰ ਸਮਝਾਈ ਸਕਦੇ ਆ ਹਾਂ ਜੇ ਸਮਝਿਆਣ ਵਧੀਆ ਗੱਲ ਆ ਪਰ ਜਿਵੇਂ ਬੀਬੀਆਂ ਗੱਲ ਪਈ ਜਾਂਦੀਆਂ ਇੱਕ ਢੋਗਾ ਹਵਾਲਾ ਤੇ ਜੀ ਬੜੇ ਹਸਣ ਵਾਲੇ ਚੱਲਿਆ ਦੇ ਉਹੀ ਹੈ ਨਾ ਪਰ ਇਹਨਾਂ ਉਹ ਸਰਕਾਰੀ ਮੁਲਾਜ਼ਮ ਹੈ ਅਸੀਂ ਉਹਨਾਂ ਦੀ ਬੀਬਾ ਨਾਣਾ ਸੁਣੀ ਮਾਤਾ ਜੀ ਠੀਕ ਹੈ ਤਾਂ ਸਾਡੀ ਵਰਦੀ ਲੈ ਜਾਣੀ ਹੈ ਗੁਰਪ੍ਰੀਤ ਮੇਰੇ ਤੋਂ ਨਾ ਸਮਝੋ ਇਹ ਚੀਜ਼ਾਂ ਬਾਹਰ ਹੋ ਜਾਂਦੀਆਂ ਕਿਉਂਕਿ ਮਸਲੇ ਆਮ ਹੀ ਆਪਣੇ ਕੋਲੇ ਆਉਣ ਲੱਗ ਪਏ ਹਨਾ ਹੁਣ ਮੈਨੂੰ ਦੱਸੋ ਵੀ ਉਹ ਜਿਹੜੇ ਸਾਹ ਉਹਨਾਂ ਨੇ ਗੱਡੀ ਲਿਆ ਕੇ ਲਾਤੀ ਬਾਹਰ ਤੇ ਉਹ ਤਾਂ ਆਪਣਾ ਹੱਕ ਬਣਦਾ ਕਿ ਜੋ ਉਹ ਲਿਖਾ ਦੇਣ ਤੇ ਆਪਾਂ ਇਹਨਾਂ ਤੇ ਕਾਰਵਾਈ ਪਾਤੀ ਠੀਕ ਹੈ ਹੁਣ ਗਵਾਹ ਜਿਹੜੇ ਉਹ ਵੀ ਖੜੇ ਐ ਨੇ ਸਵਾਰੀਆਂ ਉਹ ਵੀ ਕਹਿੰਦੇ ਵੀ ਬੀਬੀਆਂ ਦਾ ਸਮਾਨ ਦਾ ਰੌਲਾ ਸੀਗਾ ਉਹ ਮਾਤਾ ਕਹਿੰਦੀ ਵੀ ਮੈਂ ਤਾਂ ਵੀ ਮੈਂ ਤਾਂ ਐ ਹੀ ਐ ਮੇਰਾ ਤਾਂ ਕੰਮ ਵੀ ਮੈਂ ਜਿੱਥੇ ਮਰਜ਼ੀ ਜਾਵਾਂ ਜਿੱਥੇ ਮਰਜ਼ੀ ਮਾ ਤਾਨੂੰ ਲੱਗਦਾ ਵੀ ਕੱਲੇ ਇਹ ਕਸੂਰਵਾਰ ਹੈ ਵੀ ਤੁਹਾਨੂੰ ਚੜਾਉਂਦੇ ਨੇ ਜਦੋਂ ਤੁਸੀਂ ਕਹਿੰਦੇ ਅੱਡੇ ਤੋਂ ਅੱਡਾ ਨਹੀਂ ਰੋਕਦੇ ਇਹ ਹਾਂਜੀ ਅੱਡੇ ਤੋਂ ਅੱਡਾ ਮੈਂ ਤੁਹਾਨੂੰ ਨਾ ਰੋਕਣ ਦਾ ਕਾਰਨ ਦੱਸਦਾ ਵੀ ਜਦੋਂ ਪਹਿਲਾਂ ਉਹ ਵਿਚਾਰਾ ਕਹਿੰਦਾ ਵੀ ਪਹਿਲੇ ਦੋ ਅੱਡਿਆਂ ਤੋਂ ਅਸੀਂ 90 ਸਵਾਰੀਆਂ ਹੋ ਜਾਂਦੀਆਂ ਉਦੋਂ ਦਾ ਅਣਗਿਣਤ ਅੱਡੇ ਪਏ ਹੁੰਦੇ ਜਿੱਥੇ ਤੱਕ ਜਾਣਾ ਇਹਨਾਂ ਨੇ ਫਿਰ ਉਹ ਕਹਿੰਦਾ ਜਿਹੜੇ ਅੱਡਿਆਂ ਤੇ ਸਾਡਾ ਸਟਾਪ ਹੀ ਨਹੀਂ ਹੁੰਦਾਗਾ ਵੀ ਸਾਡੀ ਬੱਸ ਕਦੇ ਲਿਖਿਆ ਹੀ ਨਹੀਂ ਬੇਥੇ ਰੁਕਣੀ ਕਿਉਂਕਿ ਲੰਬੇ ਰੋਡ ਦੀਆਂ ਬੱਸਾਂ ਤੁਹਾਨੂੰ ਲੱਗਦਾ ਹੈ ਵੀ ਜਿਹੜੀ ਬੱਸ ਨੇ ਇੱਥੋਂ ਚੱਲ ਕੇ ਰੁਕਣਾ ਹੀ 30 ਕਿਲੋਮੀਟਰ ਤੇ ਐ ਤੇ ਜੇ 30 ਕਿਲੋਮੀਟਰ ਵਾਲੇ ਪੰਜ ਅਟੇ ਹੋਰ ਕਰਨ ਲੱਗ ਪਏ ਤੇ ਵਿਚਾਰਾ ਕਦੋਂ ਚੰਡੀਗੜ੍ਹ ਜਾਓਗੇ ਤੇ ਕਦੋਂ ਚੰਡੀਗੜ੍ਹੋਂ ਵਾਪਸ ਇੱਕ ਛੋਟੀ ਜੀ ਗੱਲ ਹੋਰ ਐ ਜੀ ਜਿਹੜੀਆਂ ਸਾਡੇ ਕੋਲੇ ਪੰਜ ਚਾਰ ਸਵਾਰੀਆਂ ਹੁੰਦੀਆਂ ਜਿਨ੍ਹਾਂ ਦੀ ਟਿਕਟ ਅਸੀਂ ਕੱਟ ਸਕਦੇ ਹਾਂ ਜੇ ਸਾਡੇ ਤੋਂ 2-4 ਮਿੰਟਾਂ ਚ ਉਹਨਾਂ ਦੀ ਟਿਕਟ ਵੀ ਨਾ ਕੱਟੀ ਜਾਵੇ ਨਾ ਜੀ ਤੇ ਜੇ ਰਾਜ ਗੱਡੀ ਚੈੱਕ ਹੋ ਜੇ ਟਿਕਟ ਦਾ 10 ਗੁਣਾ ਜੋ ਪੈਂਦਾ ਉਹ ਕਨੇਕਟਰ ਨੂੰ ਪੈਂਦਾ ਜੀ अच्छा मतलब जे ਤੁਹਾਡੇ ਕੋਲ ਗੱਡੀ ਕਲੀਅਰ ਨਹੀਂ ਹੁੰਦੀ ਅਪਕੇ ਅੰਦੇ ਦਾ ਇਨਸਪੈਕਟਰ ਆਕੇ ਦਾ ਹੁਣ 90 90 ਸਵਾਰੀਆਂ ਚ ਦੱਸੋ ਸਰ ਅਸੀਂ ਕਿਵੇਂ ਕਲੀਅਰ ਕਰ ਦਿਆਂਗੇ ਜੀ ਹਾਂ ਬਾਕੀ ਆਧਾਰ ਕਾਰਡ ਕੱਲਾ ਕੱਲਾ ਹਨਾ ਕਿੱਦਾਂ ਜੇ ਕੱਲੇ ਕੱਲੇ ਆਧਾਰ ਕਾਰਡ ਚੈੱਕ ਕੇ ਠੀਕ ਹੈ ਜੀ ਉਹਨਾਂ ਦਾ ਨੰਬਰ ਭਰਨਾ ਉਹਦੀ ਟਿਕਟ ਕੱਟ ਕੇ ਦੇਣੀ ਕਿੱਦਾਂ ਪੋਸੀਬਲ ਹੈ ਨਹੀਂ ਤੁਹਾਨੂੰ ਅਸਲ ਦੇ ਵਿੱਚ ਤੁਸੀਂ ਇੱਕ ਮੰਗ ਨਹੀਂ ਕਰ ਲੋ ਸਰਕਾਰ ਤੋਂ ਤੁਹਾਨੂੰ ਹੀ ਕਰਨੀ ਚਾਹੀਦੀ ਹੈ ਕਿਉਂਕਿ ਪ੍ਰੋਬਲਮ ਤਾਂ ਤੁਹਾਨੂੰ ਆਉਂਦੀ ਹੈ ਨਾ ਬਹੁਤ ਥਾਵਾਂ ਤੇ ਹੁੰਦਾ ਜਨਾਨੀਆਂ ਬੱਸਾਂ ਦੇ ਅੱਗੇ ਲਟ ਜਾਂਦੀਆਂ ਬਹੁਤ ਥਾਵਾਂ ਤੇ ਹੁੰਦਾ ਸਾਡੇ ਕੋਲ ਬਹੁਤ ਮਾਮਲੇ ਆਉਂਦੇ ਆ ਇਹੋ ਜਿਹੇ ਕਿ ਵੀ ਫੋ ਤੁਸੀਂ ਲੇਡੀਜ਼ ਵਾਰੀ ਛੱਡਤੀ ਅੱਡੇ ਤੇ ਜਾਂ ਤੁਸੀਂ ਅੱਡਾ ਹੀ ਛੱਡਤਾ ਠੀਕ ਹੈ ਉਹਨਾਂ ਦੇ ਬੰਦੇ ਜਿਹੜੇ ਹੈਗੇ ਪਤਾ ਨਹੀਂ ਇੰਨੇ ਕਿੰਨੇ ਕਵੇਲੇ ਹੁੰਦੇ ਆ ਉਹ ਤੁਹਾਡੀ ਬੱਸ ਦੇ ਅੱਗੇ ਜਾਂਦਾਂ ਲਾ ਜਾ ਕੇ ਮੋਟਰਸਾਈਕਲ ਟੇਡਾ ਲਾ ਦਿੰਦੇ ਆ ਜਾ ਕਾਰਜੀ ਪੁਲਾ ਦਿੰਦੇ ਆ ਕਿ ਤੂੰ ਕਿਵੇਂ ਸਾਡੀਆਂ ਜਨਾਨੀਆਂ ਨਹੀਂ ਲੈ ਕੇ ਗਿਆ ਉਹ ਚੜਾਗੇ ਸਰਕਾਰੀ ਬੱਸ ਤੇ ਹਾਂ ਇਹ ਸਰ ਅਕਸਰ ਹੀ ਸਾਡੇ ਨਾਲ ਹੋ ਜਾਂਦਾ ਜੀ ਪਰ ਅਸੀਂ ਕੁਝ ਮਸਲੇ ਹੱਲ ਕਰ ਲੈਣੇ ਹੁੰਦੇ ਆ ਅਸੀਂ ਮਿਹਨਤ ਕਰ ਲੈਂਦੇ ਆ ਤੇ ਸਰ ਉਹਦੇ ਬਾਅਦ ਨਾਲੇ ਸਾਡੀ ਕੋਈ ਗਲਤੀ ਨਹੀਂ ਹੁੰਦੀ ਅਸੀਂ ਫਿਰ ਵੀ ਮਿਹਨਤ ਕਰ ਲਈਦੀ ਵੀ ਕੋਈ ਗੱਲ ਨਹੀਂ ਸਾਡੇ ਤੋਂ ਗਲਤੀ ਹੋ ਗਈ ਅਸੀਂ ਅੱਗੇ ਤੋਂ ਇਸ ਚੀਜ਼ ਨੂੰ ਠੀਕ ਕਰਕੇ ਚੱਲਾਂਗੇ ਜਿਹੜੇ ਸਰ ਜਿਹੜੀਆਂ ਸਾਡੀਆਂ ਬੱਸਾਂ ਵੀ ਅਦਰ ਸਟੇਟਾਂ ਜਾਂਦੀਆਂ ਤੇ ਪੰਜਾਬ ਵਾਲਿਆਂ ਦੇ ਆਧਾਰ ਕਾਰਡ ਲੈ ਕੇ ਜੀ ਉਹ ਤੇ ਉਹ ਪੰਜਾਬ ਚ ਮਤਲਬ ਫ੍ਰੀ ਸਫਰ ਕਰਦੇ ਜਾਲੀ ਗਈ ਬਣਾਈ ਬੈਠੇ ਜੀ ਆਧਾਰ ਹਾਂ ਆ ਚੀਜ਼ ਵੀ ਹੋਈ ਸੀ ਪਿਛੇ ਉਹ ਅਮਰਸਰ ਸਾਊਥ ਤੋਂ ਗਰਭੀਤ ਬੱਚਾ ਚੁੱਕਿਆ ਗਿਆ ਸੀ ਤੇ ਉਹਦੇ ਵਿੱਚ ਇਹੀ ਹੋਇਆ ਸੀ ਕਿ ਉਹ ਲੇਡੀ ਜਿਹੜੀ ਬੱਚਾ ਚੁੱਕ ਕੇ ਲਈ ਸੀ ਉਹ ਹੈਗੀ ਸੀ ਇਧਰ ਹਰਿਆਣੇ ਦੀ ਕਿ ਉਹ ਆਧਾਰ ਕਾਰਡ ਬਣਾਈ ਫਿਰਦੀ ਸੀ ਹਰੀ ਕੇ ਪਤਮ ਦਾ ਪੰਜਾਬ ਦਾ ਇਹ ਵੀ ਦੇਖੋ ਸਰਕਾਰ ਇੱਕ ਨਾ ਮੈਂ ਤੁਹਾਨੂੰ ਬੇਨਤੀ ਕਰਦਾ ਤੁਸੀਂ ਡਰਾਈਵਰ ਕਨੈਕਟਰ ਹੋ ਤੁਸੀਂ ਨਾ ਚੱਲਣਾ ਪਹਿਲੀ ਗੱਲ ਤਾਂ ਭੈਣੇ ਮੈਂ ਤੁਹਾਨੂੰ ਬੇਨਤੀ ਕਰਦਾ ਤੁਸੀਂ ਜੋ ਬੋਲ ਲੈਣਾ ਮੈਨੂੰ ਇਹਦਾ ਗੁੱਸਾ ਹੀ ਨਹੀਂ ਸਾਨੂੰ ਤਾਂ ਮਾਪਿਆਂ ਨੇ ਸੰਸਕਾਰ ਦਿੱਤੇ ਮੈਂ ਤਾਂ ਸਮਝ ਲਿਆ ਵੀ ਜੇ ਤੂੰ ਉੱਚਾ ਬੋਲਗੀ ਤੇ ਮੇਰੀ ਭੈਣ ਬੋਲਗੀ ਜੇ ਮਾਤਾ ਬੋਲਗੀ ਤਾਂ ਮੇਰੀ ਮਾਂ ਬੋਲਗੀ ਮੈਨੂੰ ਨਹੀਂ ਗੁੱਸਾ ਜਿਵੇਂ ਥਾਣੇਦਾਰਾਂ ਵਰਗਾ ਹੁੰਦਾ ਨਾ ਤੇ ਹੁਣ ਮੈਂ ਇਹੋ ਜਿਹਾ ਲਿਖ ਕੇ ਤੋਰਨਾ ਸੀ ਇਤੋਂ ਵੀ ਤੁਹਾਡੇ ਸੱਤ ਪੀੜੀਆਂ ਯਾਦ ਰੱਖਦੇ ਆ ਕਿਸੇ ਥਾਣੇਦਾਰ ਨਾਲ ਬਾਪਿਆ ਸੀ ਪਰ ਨਹੀਂ ਨਾ ਮੈਂ ਇਹ ਚੀਜ਼ਾਂ ਸਿੱਖੀਆਂ ਨਾ ਮੈਂ ਕਦੇ ਆਪਣੇ ਸਟਾਫ ਨਾਲ ਗੁਰਪ੍ਰੀਤ ਬੈਠਾ ਮੈਂ ਆਪਦੇ ਨਾਲ ਮੁੰਡੇ ਇਮਾਨਦਾਰ ਰੱਖਦਾ ਜਿਹੜੇ ਨਾ ਬਿਨਾਂ ਤਨਖਾਹ ਤੋਂ ਮਾੜੇ ਪੈਸੇ ਤੇ ਧਾਰ ਨਹੀਂ ਮਾਰਦੇ ਮੈਂ ਉਹ ਰੱਖਦਾ ਨਾ ਮੈਂ ਕਿਸੇ ਲੀਡਰ ਦੀ ਸੁਣਦਾ ਹੁੰਨਾ ਨਾ ਮੈਂ ਕਿਸੇ ਆਗੂ ਦੀ ਸੁਣਦਾ ਹੁੰਨਾ ਜਿੱਥੇ ਮੈਂ ਲੱਗਣਾ ਮੈਂ ਪਹਿਲਾਂ ਆਪਦੇ ਐਸਐਸਪੀ ਸਾਹਿਬ ਨੂੰ ਕਹਿ ਕੇ ਜਾ ਤਨਖਾਹ ਤੇ ਸਬਰ ਕਰਨ ਵਾਲੇ ਹੋਣ ਹੁਣ ਤੁਸੀਂ ਵੀ ਮਾੜਾ ਮੋੜਾ ਭੈਣੇ ਮਾਤਾ ਤੁਸੀਂ ਵੀ ਸਬਰ ਕਰਨਾ ਸਿੱਖੋ ਜੇ ਕਹਿੰਦੇ ਭਾਂਡੇ ਦਾ ਮੂੰਹ ਖੁੱਲਾ ਹੋਵੇ ਨਾ ਗੁੱਸਾ ਨਾ ਕਰੋ ਮੈਂ ਤੁਹਾਨੂੰ ਨਹੀਂ ਕਹਿ ਰਿਹਾ ਮੈਂ ਉਹਦਾ ਇਹ ਸਾਡੇ ਬਜ਼ੁਰਗਾਂ ਦੀਆਂ ਕਈਆਂ ਵੀ ਇਹ ਗੱਲਾਂ ਇਹ ਕਹਾਵਤਾਂ ਸਾਡੀਆਂ ਭਾਂਡੇ ਦਾ ਮੂੰਹ ਖੁੱਲਾ ਹੋਵੇ ਤਾਂ ਕਹਿੰਦੇ ਕੁੱਤੇ ਨੂੰ ਜ਼ਰੂਰ ਸ਼ਰਮ ਚਾਹੀਦੀ ਹੈ ਜੇ ਸਰਕਾਰ ਨੇ ਮੈਂ ਕਿਹਾ ਇਹ ਨਪੁੰਸਕ ਪੁਣਾ ਸਰਕਾਰਾਂ ਦਾ ਵੋਟਾਂ ਦੀ ਖਾਤਰ ਜਿਹੜਾ ਉਹ ਸਾਨੂੰ ਇਹ ਕਹਿ ਦੇਣਾ ਤੁਹਾਨੂੰ ਆ ਫਰੀ ਤੁਹਾਨੂੰ ਆ ਫਰੀ ਤੁਹਾਨੂੰ ਆ ਫਰੀ ਅਸੀਂ ਮਾਰਦੇ ਛਾਲਾਂ ਸਹੀ ਵੋਟਾਂ ਮਿਲੇ ਮੇਰੇ ਵਰਗੇ ਜਿਹੜੇ ਹੁੰਦੇ ਆ ਮੈਂ ਤਾਂ ਸ਼ਰਾਬ ਦੇ ਨੇੜ ਦੀ ਨਹੀਂ ਲੰਗਦਾ ਬੰਦੇ ਜਿਹੜੇ ਹੁੰਦੇ ਆ ਉਹ ਕੁੱਤੇ ਝਾਰ ਰਹੇ ਨੇ ਸ਼ਰਾਬ ਦੀ ਜਨਾਨੀਆਂ ਜਿਹੜੀਆਂ ਹੁੰਦੀਆਂ ਉਹ ਝਾਕ ਰੱਖਦੀਆਂ ਪੈਸਿਆਂ ਦੀ ਵੋਟ ਦਾ 300 ਮਿਲੂਗਾ 500 ਮਿਲੂਗਾ ਫਿਰ ਕੰਮ ਭਾਲਦੇ ਨੇ ਸਰਕਾਰਾਂ ਤੋਂ ਅਸੀਂ ਅਗਲੇ ਕਹਿੰਦਾ ਅਸੀਂ ਤਾਂ ਖਰੀਦੇ ਆ ਤੁਹਾਨੂੰ ਆ ਜਿਹੜਾ ਫ੍ਰੀ ਫਰੂ ਦੇਣ ਵਾਲਾ ਕੰਮ ਹੈ ਨਾ ਇਹ ਗੁਰਪ੍ਰੀਤ ਖਰੀਦੇ ਹੀ ਹੁੰਦਾ ਆਪਾਂ ਇਦਾਂ ਨਹੀਂ ਬਿਲਕੁਲ ਠੀਕ ਹੈ ਇੱਕੋ ਵਾਰੀ 5 ਸਾਲਾਂ ਵਾਸਤੇ ਖਰੀਦ ਲੈਂਦੇ ਆ ਮੁੜ ਕੇ ਆਪਾਂ ਨੂੰ ਗੱਲ ਨਹੀਂ ਕਰਨ ਦਿੰਦੇ ਫਿਰ ਬੋਲਦੇ ਆ ਤਾਂ ਫਿਰ ਮੁੜ ਕੇ ਜਦੋਂ ਸਾਡੇ ਵਰਗਾ ਡੰਡਾ ਚੜਾਉਂਦਾ ਨਾ ਫਿਰ ਤੁਸੀਂ ਕਹਿੰਦੇ ਵੀ ਪੁਲਿਸ ਜਿਹੜੀ ਧੱਕਾ ਕਰਦੀ ਐ ਠੀਕ ਹੈ ਜੀ ਇਹਨਾਂ ਦੀ ਜੇ ਮੈਂ ਨਾਂ ਸੁਣੀ ਵਿਚਾਰੇ ਇਹ ਕਹਿੰਦੇ ਮੇਰੇ ਕੋਲ ਪਹਿਲਾਂ ਵੀ ਇੱਕ ਆਪਣੇ ਕੋਲ ਮਸਲਾ ਗੁਰਪ੍ਰੀਤ ਆਇਆ ਸੀ ਨਾ ਉਹ ਜਿਹੜੇ ਕੰਟਰੈਕਟ ਬੇਸ ਵਾਲੇ ਡਰਾਈਵਰ ਕਨੈਕਟਰ ਸੀ ਉਹਨਾਂ ਦੀ 20 ਤੋਂ 20 ਹੁੰਦੀ ਉਹਨਾਂ ਦੀ 20 ਤੋਂ 20 ਹੈ ਜੀ ਉਹਨਾਂ ਦੀ 20 ਤੋਂ 20 ਹੁਣ ਜਿਹੜੇ ਵਿਚਾਰੇ 8 8 10 ਦਾ ਹਜ਼ਾਰ ਤੇ ਮਾਤਾ ਡਰਾਈਵਰ ਕਨੈਕਟਰ ਲੱਗੇ ਨਾ ਸਰਕਾਰੀ ਬੱਸਾਂ ਤੇ ਜਿਹੜੇ ਠੇਕੇ ਤੇ ਲੱਗੇ ਹੁੰਦੇ ਆ ਉਹਨਾਂ ਦਾ 20 ਤਰੀਕ ਨੂੰ ਮਹੀਨਾ ਹੁੰਦਾ ਇਹਨਾਂ ਦਾ 1 ਤਰੀਕ ਨੂੰ ਮਹੀਨਾ ਹੁੰਦਾ ਇਹ ਕਹਿੰਦੇ ਨਾ ਤਾਂ ਸਾਨੂੰ 20 25 ਦਿਨ ਅਗਾਹ ਤੱਕ 50 55 ਦਿਨ ਤਨਖਾਹ ਮਿਲਦੀ ਹੈ ਪ੍ਰਾਈਵੇ ਠੇਕੇ ਵਾਲੇ ਵਿਚਾਰੇ ਕਹਿੰਦੇ ਵੀ ਸਾਨੂੰ 20 ਤਰੀਕ ਦਾ ਮਹੀਨਾ ਤੇ ਸਾਨੂੰ ਦੂਜੀ 15 ਤਰੀਕ ਆ ਜਾਂਦੀ 25-25 ਦਿਨ ਲੇਟ ਸਾਨੂੰ ਮਿਲਦੀ ਉਹਦਾ ਕਾਰਨ ਕੀ ਹੈ ਸਫਰ ਫਰੀ ਕੀਤਾ ਰਹੇ ਇਹ ਤੁਹਾਨੂੰ ਨਹੀਂ ਲੱਗਦਾ ਵੀ ਕੱਲ ਨੂੰ ਤੁਹਾਡਾ ਵੀ ਕੁਝ ਆਕ ਨੌਕਰੀ ਕਰਦਾ ਹੋਵੇ ਚਲੋ ਮਹੀਨੇ ਦੀ بجائے 55 ਦਿਨਾਂ ਤੋਂ 30 ਦੀ بجائے 55 ਦਿਨਾਂ ਤੋਂ ਤਨਖਾਹ ਮਿਲੇ ਜਾ ਕੇ ਤੇ ਤੁਸੀਂ ਸਾਰਨੋਗੇ ਇਹ ਤਾਂ ਨਹੀਂ ਸਰਦਾ ਜੀ ਐ ਦਾ ਫੰਡ ਵੀ ਪਤਾ ਵੀ ਘਰੇ ਨਹੀਂ ਸਰਦਾ ਹੁੰਦਾ ਪਰ ਫਿਰ ਸਰਕਾਰ ਨੂੰ ਕਹਿਣਾ ਜੀ ਨਹੀਂ ਮਮਾ ਜੀ ਮੇਰੀ ਗੱਲ ਸੁਣੋ ਤੁਸੀਂ ਕਿਉਂ ਨਹੀਂ ਕਹਿੰਦੇ ਸਰਕਾਰ ਨੂੰ ਮੈਂ ਕਹਿੰਦਾ ਵੀ ਤੁਸੀਂ ਜਨਾਨੀਆਂ ਇਕੱਠੀਆਂ ਹੋ ਕੇ ਕਰੋੜ ਤੋਂ ਵੱਧ ਹੈ ਪੰਜਾਬ ਦੀ ਗਿਣਤੀ ਜਨਾਨੀਆਂ ਦੀ ਤੁਸੀਂ ਇਕੱਠੀਆਂ ਹੋ ਕੇ ਲਾ ਦਿਓ ਖਤਰਨਾ ਵੀ ਜਿਹੜਾ ਹਜ਼ਾਰ ਹਜ਼ਾਰ ਐਨੌਂਸ ਕੀਤਾ ਸੀ ਉਹ ਦੇ ਦਿਓ ਸਾਨੂੰ ਵੀ ਅਸੀਂ ਨਾ ਫਰੀ ਸਫ਼ਰ ਕਰਨਾ ਹੈ ਨਾ ਅਸੀਂ ਫਰੀ ਬਿਜਲੀ ਲੈਣੀ ਹੈ ਕਰੋ ਖਾ ਇਹ ਗੱਲਾਂ ਕਿਉਂ ਨਹੀਂ ਕਰਦੀ ਤੁਸੀਂ ਇਹਨਾਂ ਤੇ ਛੱਡਦਾ ਮੈਂ ਤਾਂ ਕਹਿੰਦਾ ਇਹਨਾਂ ਨੂੰ ਵੀ ਵੀ ਜਿੱਥੇ ਤੁਹਾਡਾ ਹੱਕ ਬਣਦਾ ਨਾ ਵੀ ਤੁਸੀਂ ਵੀ ਸਰਕਾਰ ਨੂੰ ਜਿਹੜਾ ਨਾ ਵੀ ਤੁਸੀਂ ਆਪ ਦੇ ਡਿਪਾਰਟਮੈਂਟ ਵੱਲੋਂ ਠੀਕ ਹੈ ਮੇਰੇ ਖਿਆਲ ਤੁਹਾਡੇ ਕੋਲ ਸ਼ਾਇਦ ਪਿਛਲੇ ਦਿਨ ਆਪੋ ਲਿਆ ਸੀ ਡਾਟਾ 3 ਕਹ ਹਜ਼ਾਰ ਬੱਸ ਸਰਕਾਰੀ ਬੱਸ ਹਾਂਜੀ ਹਾਂਜੀ ਤੇ ਹਾਲਾਂਕਿ ਉਹ ਪਿਛਲੀ ਵਾਰ ਵਾਲਾ ਡਰਾਈਵਰ ਕਨੈਕਟ ਪਾਸੇ ਉਹਨੇ 24 ਜੀ ਮਹੀਨੇ 2 ਮਹੀਨੇ ਬਾਅਦ 2 4 5 ਕੰਡ ਮੋਝਦੇ ਨਾ ਨਵੀਆਂ ਪੈਂਦੀਆਂ ਨਹੀਂ ਅਦਰਖਾਨ ਨਿਕਲ ਨਹੀਂ ਇੱਕ ਜਿਹੜਾ ਪਿਛਲੀ ਵਾਰ ਮਾਮਲਾ ਆਇਆ ਸੀ ਨਾ ਉਹ ਡਰਾਈਵਰ ਕਨੈਕਟ ਨੇ ਵੀ ਦੱਸਿਆ ਬੜੇ ਸਿਆਣੇ ਸੀ ਉਹ ਵੀ ਉਹ ਕਹਿੰਦੇ ਵੀ ਸਾਨੂੰ ਜਿਹੜੇ ਹਿਸਾਬ ਨਾਲ ਸਫਰ ਹੈ ਨਾ ਸਾਨੂੰ ਕੀ ਹੈ ਸਾਡੇ ਕੋਲ ਤਾਂ ਕਹਿੰਦੇ ਵੀ ਸਾਰੀ ਦਿਹਾੜੀ ਸਾਡੇ ਕੋਲ ਬੰਦੇ ਜਨਾਨੀਆਂ ਬੰਦਿਆਂ ਨੂੰ ਵੀ ਫ੍ਰੀ ਕਰ ਦੋ ਢੁਾਈ ਜਾਓ ਉਹ ਕਹਿੰਦੇ ਸਾਨੂੰ ਬੱਸ ਤੰਨੇ ਹੀ 40 ਸਣਾ ਨਹੀਂ ਸਕਦਾ 3000 ਤੋਂ ਵੀ ਕੰਡਮ ਹੋਈ ਜਾਂਦੀ ਆ ਫਿਰ ਜਾਦਾ ਉਹੀ ਗੱਲ ਵੀ ਸਰਕਾਰ ਤੁਹਾਨੂੰ 10000 ਬਸ ਦੇ ਦੇ ਫਿਰ ਕਹਦੇ ਵੀ ਬੰਦੇ ਵੀ ਫ੍ਰੀ ਠੋਈ ਜਾਓ ਕੋਈ ਗੱਲ ਬਸ ਟੈਂਪਰ 10000 ਦੇ ਦੇ ਜੀ ਟਾਈਮ ਨਾਲ ਤਨਖਾਹ ਦੇ ਦੇ ਤੁਹਾਨੂੰ ਕੀ ਹੋਇਆ ਸੀ ਤਾਂ ਬੀਬੀਆਂ ਨੂੰ ਲਈ ਜਾਵਾਂਗੇ ਜੀ ਮੈਂ ਕਹਿੰਦਾ ਵੀ ਦੇਖੋ ਆਈ ਜਾਂ ਜਾਈ ਜਾਂ ਜੀ ਅਸਲ ਦੇ ਵਿੱਚ ਇਹੀ ਚੀਜ਼ ਹੈ ਜੇ ਆਹੀ ਕਰਾਏ ਲਾ ਦਿੱਤੇ ਜਾਂ ਨਾ ਜਿਹੜੀਆਂ ਫ੍ਰੀ ਵਾਲੀਆਂ ਸਹੂਲਤਾਂ ਗੁਰਪੀ ਤੇ ਬੰਦ ਕਰ ਦਿੱਤੀਆਂ ਜਾਂ ਤੇ ਮੇਰੇ ਖਿਆਲ ਚ ਹਰੇਕ ਨੂੰ ਟਾਈਮ ਨਾਲ ਤਨਖਾਹ ਮਿਲੂਗੀ ਨਾਲੇ ਆਪਣੀ ਸਟੇਟ ਤੇ ਆਪਣੇ ਬੱਚਿਆਂ ਤੇ ਆਉਣ ਵਾਲੀਆਂ ਪੀੜ੍ਹੀਆਂ ਤੇ ਬਾਂਦਾ ਬੋਝ ਨਹੀਂ ਪ ਸਤਿ ਸ੍ਰੀ ਅਕਾਲ ਜੀ ਜਿਵੇਂ ਸਰਕਾਰ ਨੂੰ ਸਹੂਲਤ ਮਿਲ ਦੇਣੀ ਕਹੀ ਦਿੰਦੇ ਬੋਲ ਕੇ ਦਿੰਦੇ ਆ ਵੀ ਅਸੀਂ ਆ ਦੇਵਾਂਗੇ ਆ ਦੇ ਮੰਗ ਵੀ ਕਿਉਂ ਨਹੀਂ ਦਿੰਦੇ ਦੇ ਨੇ 10000 ਰੁਪਏ ਦਾ ਕਿਹਾ ਸੀ 10000 ਰੁਪਏ 3 ਸਾਲ 4 ਸਾਲ ਲਾਂਗੇ ਮੈਂ ਭੈਣ ਜੀ ਮਾਫੀ ਕਰਨਾ ਨਾ ਵੀ ਮੈਂ ਤੁਹਾਨੂੰ ਪਹਿਲਾਂ ਵੀ ਬੇਨਤੀ ਕੀਤੀ ਐ ਹੁਣ ਵੀ ਤੁਸੀਂ ਨੋਰਮਲ ਹੋਈਆਂ ਨਾ ਇੰਨਾ ਬੋਲ ਕੇ ਤੁਸੀਂ ਸਮਝਿਆ ਕਿਤੇ ਵੀ ਪਤਾ ਨਹੀਂ ਰੌਲਾ ਪਾਏ ਤੋਂ ਜੇ ਰੌਲਾ ਪਾਏ ਤੋਂ ਭੈਣੇ ਮਸਲੇ ਹੱਲ ਹੁੰਦੇ ਹੋਣ ਨਾ ਤਾਂ ਅਦਾਲਤਾਂ ਦੇ ਵਿੱਚ ਹਜੇ ਵੀ ਗੱਲ ਜਿਹੜੀ ਆ ਉਹ ਜ਼ੁਬਾਨੀ ਕਲਮੀ ਕੀਤੀ ਜਾਂਦੀ ਐ ਜੇ ਰੌਲਾ ਪਾ ਕੇ ਮਸਲੇ ਹੱਲ ਹੁੰਦੇ ਹੋਂ ਤੇ ਅਦਾਲਤਾਂ ਦੇ ਵਿੱਚ ਵੱਡੇ ਵੱਡੇ ਸਪੀਕਰ ਲੱਗ ਜਾਂਦੇ ਜਿਹੜਾ ਵੱਧ ਰੌਲਾ ਪਾਊਗਾ ਉਹ ਮਸਲਾ ਹੱਲ ਹੋ ਜੂ ਤੁਸੀਂ ਵੀ ਆਉਂਦੇ ਆ ਸਰ ਰੌਲਾ ਪਾਇਆ ਨਾ ਬਹੁਤ ਪਰ ਮੈਂ ਤੁਸੀਂ ਸ਼ੁਕਰਾਨਾ ਹੀ ਕਰੋ ਰੱਬ ਦਾ ਵੀ ਮੈਂ ਬਰਦਾਸ਼ਤ ਕੀਤਾ ਤੁਹਾਨੂੰ ਜੋ ਤੁਸੀਂ ਬੋਲ ਲਿਆ ਪਰ ਹੁਣ ਤੁਹਾਨੂੰ ਲੱਗਦਾ ਨਾ ਕਿ ਵੀ ਧੀਆ ਪੁੱਤ ਐ ਵਿਚਾਰੇ ਕਿਸੇ ਦੇ ਸਰ ਜੀ ਤੁਸੀਂ ਗੱਲ ਤੇ ਨਾ ਬਾਸ ਦਿੱਤੀ ਜਾ ਤੇ ਦੇਖਿਓ ਸਰਕਾਰੀ ਬਾਜ ਜਦੋਂ ਕਾਊਂਟਰ ਤੇ ਲੱਗੀ ਵੀ ਨਹੀਂ ਹੁੰਦੀ ਇਹਨਾਂ ਫੋਲੋ ਹੋ ਜਾਂਦੀ ਹੈ ਲੇਡੀਜ਼ ਨਾਲ ਨਹੀਂ ਨਹੀਂ ਐਵੇਂ ਹੀ ਆ ਯਾਰ ਮਾਤਾ ਜੀ ਹਾਂਜੀ ਭੈਣ ਜੀ ਮੈਂ ਤੁਹਾਨੂੰ ਪਿਆਰ ਨਾਲ ਨਿਮਰਤਾ ਨਾਲ ਹੀ ਪੁੱਛਦਾ ਹਾਂ ਵੀ ਦੇਖੋ ਉਹ ਆ ਕੇ ਸਾਡੇ ਕੋਲ ਬੈਠ ਗਿਆ ਨਾ ਜੀ ਇਹਨਾਂ ਨੇ ਕਹਿਤਾ ਕਨੈਕਟਰ ਨੇ ਡਰਾਈਵਰ ਨੇ ਉਹ ਸਾਹਮਣੇ ਸਵਾਰੀਆਂ ਖੜੀਆਂ ਉਹਨਾਂ ਨੇ ਵੀ ਕਿਹਾ ਵੀ ਸਮਾਨ ਦੀ ਟਿਕਟ ਲੈ ਕੇ ਰੌਲਾ ਪਿਆ ਥੋੜਾ ਜਿਹੜਾ ਉਹ ਛੋਟੇ ਅੱਡੇ ਤੇ ਰੋਕਣ ਨੂੰ ਵੀ ਜਿਹੜੇ ਅੱਡੇ ਤੇ ਬੱਸ ਰੁਕਦੀ ਨੇ ਵੀ ਉੱਥੇ ਰੋਕੋ ਮੈਨੂੰ ਉੱਥੋਂ ਚੜਾਓ ਤੇ ਉੱਥੋਂ ਚੱਕੋ ਮੈਨੂੰ ਠੀਕ ਹੈ ਇਹ ਜਿਹੜੀਆਂ ਚੀਜ਼ਾਂ ਨੇ ਜੀ ਇਹ ਚੰਗੀਆਂ ਨਹੀਂ ਲੱਗਦੀਆਂ ਜੇ ਉਹਨਾਂ ਨੇ ਕਹਿਤਾ ਕਿ ਕਾਰਵਾਈ ਪਾਓ ਜੀ ਸਾਡਾ ਨੁਕਸਾਨ ਹੋ ਗਿਆ ਤਾਂ ਹੁਣ ਮੈਂ ਤੁਹਾਡੇ ਤੇ ਕੋਈ ਕਾਰਵਾਈ ਪਾਵ ਹੀ ਦਿਨਾ ਆਪਦੇ ਬਿਆਨਾਂ ਦੇ ਆਧਾਰ ਤੇ ਉਹ ਸਾਹਮਣੇ ਸਵਾਰੀਆਂ ਖੜੀਆਂ ਉਹਨਾਂ ਦੇ ਬਿਆਨਾਂ ਦੇ ਆ ਫਿਰ ਤੁਹਾਨੂੰ ਲੱਗਦਾ ਵੀ ਤਰੀਕਾ ਭੁਗਤੀ ਜਾਓਗੇ ਲੁਧਿਆਣਾ ਚੰਨੀਕੜ ਨਹੀਂ ਬੀਚੀ ਸ਼ਾਬਾਸ਼ੇ ਛੋਡੇ ਯਾਰਗੇ ਖਾਨੇਦਾਰ ਹੁਣ ਜਿਹੜਾ ਸਹੀ ਸਹੀ ਫੈਸਲਾ ਕਰਾ ਦਿੰਦੇ ਹਾਂ ਤੇ ਫਿਰ ਹੁਣ ਤੁਸੀਂ ਵੀ ਸਹੀ ਕਰਨ ਦੀ ਕੋਸ਼ਿਸ਼ ਕਰੋ ਗਾਂ ਦੇ ਵੀਰ ਜੀ ਸਾਨੂੰ ਜਾਣ ਦੇ ਸਾਡੀ ਮਨਤਾ ਅਸੀਂ ਘਰੇ ਜਾਣਾ ਹਨ ਸਾਨੂੰ ਪਹੁੰਚਾ ਦੇਓ ਤੁਸੀਂ ਗਾਂ ਤੋਂ ਵੰਡ ਵਰਦ ਕੇ ਚੜਜਿਆ ਕਰੋ ਨਾ ਫਿਰ ਪ੍ਰਾਈਵੇਟ ਬੱਸਾਂ ਦੇ ਵੈਸੇ ਸਰਕਾਰ ਹੀ ਉਹਨਾਂ ਦਾ ਇਸ ਕੰਮ ਤੇ ਹੋਈ ਵੀ ਹੈ ਵੀ ਸਰਕਾਰੀ ਬੱਸਾਂ ਖਤਮ ਕਰੋ ਤੇ ਪ੍ਰਾਈਵੇਟ ਮੁੜ ਕੇ ਵੀ ਤੇ ਚੜ੍ਹੇ ਹੀ ਕਰੋਗੇ ਨਾ ਫਿਰ ਕਿੱਧਰ ਨੂੰ ਜਾਓਗੇ ਇਹ ਤਾਂ ਜਨਾਬ ਆਪਾਂ ਨੂੰ ਸਮਝ ਆਉਣੀ ਚਾਹੀਦੀ ਹੈ ਸਰਕਾਰ ਕੀ ਦੇ ਰਹੀ ਹੈ ਕੀ ਨਹੀਂ ਆਪਣੇ ਜਵਾਬ ਔਖੇ ਹੋਣੇ ਸਾਰੇ ਸਾਰੀ ਪਬਲਿਕ ਨੂੰ ਪਤਾ ਇਸ ਚੀਜ਼ ਦਾ ਹੀ ਇਹ ਬੋਝ ਆਪਣੇ ਬੱਚਿਆਂ ਤੇ ਬੋਝ ਆਪਣੇ ਬੱਚਿਆਂ ਦੇ ਭਗੋੜੀ ਆਉਣ ਵਾਲੀਆਂ ਪੀੜ੍ਹੀਆਂ ਤੇ ਹੈ ਅੱਜ ਤੇ ਮੰਨ ਕੇ ਚੱਲੀ ਹੈ ਨਾ ਅੱਜ ਆંકੜੇ ਇਕੱਠੇ ਕਰ ਲਓ ਜਿੰਨਾ ਪੰਜਾਬ ਸਰਕਾਰ ਦਾ ਤੇ ਇੱਕ ਇੱਕ ਲੱਖ ਰੁਪਇਆ ਕੱਲੇ ਕੱਲੇ ਜਾਣਾ ਸਰ ਇਹ ਫ੍ਰੀ ਫ੍ਰੀ ਜੀ ਫ੍ਰੀ ਫ੍ਰੀ ਕਿਉਂ ਫ੍ਰੀ ਦੇਣ ਕਿਉਂ ਨਾ ਕੁਝ ਫ੍ਰੀ ਦੇਣ ਜਿੰਨਾ ਕੁਝ ਲੈ ਆਪਾਂ ਦੇਖੋ ਜੀ ਸਾਰੀ ਪਬਲਿਕ ਨੂੰ ਇਹ ਹੀ ਸਮਝਾਉਣਾ ਚਾਹੁੰਦਾ ਹਾਂ ਵੀ ਜੇ ਉਹ ਬੋਰਡ ਦੇ ਪਿਛੇ ਬਿਗਣਾ ਵੇਕੇ ਕੁਛ ਨਹੀਂ ਬੱਲੇ ਪੈਣਾ ਤੁਹਾਡੇ ਜਵਾਕਾਂ ਨੇ ਓਕੇ ਹੋਣਾ ਜਵਾਕਾਂ ਨੇ ਓਕੇ ਹੋਣਾ ਬਿਲਕੁਲ ਉਹ ਪੈਸਾ ਉਹ ਕਿਹੜਾ ਘਰੋਂ ਲੈਉਣਾ ਉਹ ਘਰੋਂ ਲੈਉਣਾ ਜੀ ਬਿਲਕੁਲ ਪ੍ਰਜਿੰਦਰ ਕੀ ਚਾਹੁੰਦੇ ਹੋ ਤੁਸੀਂ ਕੀ ਕਰੀਏ ਅਸੀਂ ਯਾਰ ਦੱਸੋ ਇਹ ਤਾਂ ਨਿੱਤ ਦੇ ਮਸਲੇ ਆ ਸਾਨੂੰ ਤਾਂ ਨਿੱਤ-ਮੈਂਤ ਕਰਕੇ ਖੇੜਾ ਸੁਣਾਉਣਾ ਪੈਂਦਾ ਬਸ ਜੋ ਤੁਸੀਂ ਕਰੋਗੇ ਉਹ ਸਹੀ ਕਰੋਗੇ ਜੀ ਕਿਉਂਕਿ ਜੇ ਮਸਲਾ ਨਿਬੜਦਾ ਹੁੰਦਾ ਮੈਂ ਤਾਂ ਰਾਤ ਹੀ ਨਿਮੇੜ ਦਿੰਦਾ ਜੀ ਕਿਉਂਕਿ ਜਿੰਨੇ ਕ ਮਸਲੇ ਸਾਡੇ ਕੋਲੇ ਕਈ ਵਾਰੀ ਅਕਸਰ ਆ ਜਾਂਦੇ ਆ ਉਹ ਨਿਬੜ ਜਾਂਦੇ ਆ ਜੀ ਆ ਤਾਂ ਅੱਜ ਵੱਸੋਂ ਬਾਹਰ ਹੋ ਗਿਆ ਸੀ ਜੀ ਤੁਹਾਡੇ ਕੋਲੇ ਤਾਂ ਹਣੇ ਨਹੀਂ ਬਹੁਤ ਚਲੋ ਇਹ ਵੀ ਬੀਬੀਆਂ ਵੀ ਚਲੋ ਸਿਆਣੀਆਂ ਵੀ ਚਲੋ ਬੇਬੇ ਤੁਸੀਂ ਐ ਕਰੋ ਗਾਹ ਤੋਂ ਵੀ ਧਿਆਨ ਕਰੋ ਤੁਸੀਂ ਕੰਮ ਕਾਰੋਬਾਰ ਕਰ ਰਹੇ ਹੋ ਸਮਾਨ ਸਮਾਉਣ ਦੀ ਟਿਕਟ ਜਿਹੜੀ ਹੈ ਨਾ ਕਟਾ ਲਿਆ ਕਰੋ ਬੱਚਿਆਂ ਦੀ ਉਮਰ ਸਹੀ ਦੱਸਿਆ ਕਰੋ ਐਵੇਂ ਜਿਹੜਾ ਨਾ 20 50 ਰੁਪਏ ਵਿੱਚ ਜਵਾਕਾਂ ਦੀ ਉਮਰ ਨਾ ਘਟਾਇਆ ਕਰੋ ਇਹਨਾਂ ਗੱਲਾਂ 'ਚ ਕੁਝ ਨਹੀਂ ਰੱਖਿਆਗਾ ਠੀਕ ਹੈ ਸਗਾ ਜਿਹੜੀਆਂ ਤੁਹਾਡੀਆਂ ਕੋਈ ਸਹੇਲੀਆਂ ਮੁਲਾਜ਼ਮ ਵਗੈਰਾ ਨਾਲ ਉਹਨਾਂ ਨੂੰ ਵੀ ਬੇਨਤੀ ਕਰਿਆ ਕਰੋ ਵੀ ਭੈਣੇ ਕਲਾ ਆਧਾਰ ਕਾਰਡ ਹੋ ਸਕਿਆ ਨਾ ਸਾਰਿਆਂ ਕੋਲ ਵੀ ਜਾਂ ਤਾਂ ਨਾਲ ਵੰਡ ਵਾਰ ਕੇ ਇਹਨਾਂ ਦਾ ਰਸ ਘਟਾ ਦੇ ਕਰੋ ਪ੍ਰਾਈਵੇਟ ਬੱਸਾਂ ਦੇ ਸਫ਼ਰ ਕਰ ਲਓ ਜਾਂ ਫਿਰ ਇਹਨਾਂ ਨੂੰ ਕਟਾਲਿਆ ਕਰੋ ਟਿਕਟ ਇਹ ਬੱਚੇ ਨੂੰ ਨਾਂ ਲੈ ਗਈਆਂ ਕਿਉਂ ਗਈਆਂ ਨਾਲੇ ਵੇਖੋ ਜੀ ਪ੍ਰਭਾਵ ਕਿੰਨਾ ਗਲਤ ਪਉ ਬੱਚਿਆਂ ਤੇ ਹੁਣ ਮਾੜਾ ਥਾਣੇ ਆ ਕੇ ਬੱਚੇ ਨਾਲ ਜਦੋਂ ਬਸੀ ਲਾਦੀ ਥਾਣੇ ਉਹਨਾਂ ਨੇ ਤੇ ਆਪਾਂ ਕੀ ਕਰ ਸਕਦੇ ਹਾਂ ਉਹੀ ਕੁਛ ਬੱਚਾ ਸੀ ਕੋਈ ਫਿਰ ਚਲੋ ਭੈ ਜੀ ਸਮਾਨ ਸਮੋਹ ਦੀਆਂ ਟਿਕਟਾਂ ਕਟਾਲਿਆ ਕਰੋ ਮੇਰੀ ਬੇਨਤੀ ਹੈ ਤੁਹਾਨੂੰ ਠੀਕ ਹੈ ਬੇਨਤੀ ਹੈ ਤੁਹਾਨੂੰ ਮੇਰਾ ਮੈਂ ਕਿਸੇ ਨਾਲ ਲੜ ਕੇ ਰਾਜੀ ਨਹੀਂ ਨਾ ਹੀ ਕਿਹਾ ਤੇ ਮੈਨੂੰ ਕੀ ਮਿਲੂ ਮੈਂ ਕਾਰਵਾਈ ਪਾ ਦਊਗਾ ਤੁਹਾਡੇ ਤੇ ਨਹੀਂ ਵੀਰ ਜੀ ਹਾਂ ਗਾਣੋ ਵੀ ਸਫਰ ਸੁਪਰ ਘਟਾ ਦਿਓ ਐਵੇਂ ਬਿਨਾਂ ਵਜਾ ਨਾਲ ਵੀ ਮੈਂ ਕੋਈ ਕੰਮ ਹੈ ਨਹੀਂ ਚੱਲ ਮੈਂ ਨਾਨਣ ਕੋਲੇ ਚੱਲੀ ਆ ਚੱਲ ਮੈਂ ਕੁੜੀ ਕੋਲੇ ਚੱਲੀ ਆ ਚੱਲ ਮੈਂ ਪਰਝਾਈ ਕੋਲੇ ਚੱਲੀ ਚੱਲ ਮੈਂ ਭੂਆ ਕੋਲੇ ਚੱਲੀ ਇਹ ਕੰਮ ਵੀ ਬੰਦ ਕਰੋ ਠੀਕ ਹੈ ਬਿਨਾਂ ਵਜਾ ਦਾ ਰਸਨਾ ਕਰਿਆ ਕਰੋ ਬੰਦੇ ਵਿਚਾਰੇ ਨੌਕਰੀਆਂ ਡਿਊਟੀਆਂ ਤੋਂ ਲੇਟ ਹੋ ਜਾਂਦੇ ਲਮਕਦੇ ਵੀ ਬਸ ਤਾਂ ਬੁੜੀਆਂ ਨਾਲ ਭਰ ਗਈ ਚੜੀਏ ਕਾਦੇ ਇੱਥੇ ਠੀਕ ਹੈ ਠੀਕ ਹੈ ਪਰਿੰਦਰ ਠੀਕ ਹੈ ਜੀ ਕਰ ਲਿਆ ਕਰੋ ਮੈਨੂੰ ਯਾਰ ਥੋੜਾ ਜਿਹਾ ਕੀ ਕਰੀਏ ਤੁਸੀਂ ਵੀ ਆ ਕੇ ਹੁਣ ਜਿੱਦਾ ਪੱਟਿਆਂ ਤੱਕ ਵੀ ਮੈਨੇਜ ਕਰਦੇ ਆ ਜੀ ਬਸ ਹਾਂ ਨਹੀਂ ਮੈਂ ਸਮਝ ਗਿਆ ਤੁਹਾਡੀ ਗੱਲ ਮਾਤਾ ਜ ਠੀਕ ਹੈ ਥੋੜਾ ਜਿਹਾ ਮੈਨੇਜ ਕਰਨ ਦੀ ਆਦਤ ਪਾਓ ਜਿਹੜਾ ਸਫਰ ਬਿਣਾ ਨਹੀਂ ਸਰਦਾ ਉਹ ਸਫਰ ਕਰਿਆ ਕਰੋ ਫ੍ਰੀ ਵਾਲਾ ਵੇਖ ਕੇ ਐਵੇਂ ਨਾ ਚੜਜੇ ਚਲੋ ਮੈਂ ਵੀ ਇਹਨਾਂ ਤੋਂ ਗਲਤੀ ਫੀਲ ਕਰਦਾ ਜੀ ਜੇ ਕੋਈ ਮੇਰੇ ਤੋਂ ਕੋਈ 1921 ਹੋਵੇ ਮੈਂ ਚਲੋ ਕੋਈ ਗੱਲ ਨਹੀਂ ਆਪਣੀਆਂ ਧਿਆਨ ਮੇਰੇ ਤੋਂ ਹੋ ਗਿਆ ਹੋਵੇ ਤਾਂ ਮੈਨੂੰ ਵੀ ਮਾਫ ਕਰ ਲੈ ਉਹਨਾਂ ਨੇ ਨਹੀਂ ਮੰਗੀ ਵਾਰਤ ਇਹ ਵੀ ਮੰਨਦੇ ਜਿਵੇਂ ਭਰਾ ਹੋ ਜੇ ਕੋਈ ਉਲਟਾ ਸਿੱਧਾ ਬੋਲ ਪੰਗਾ ਤਤਗਾ ਹੋ ਗਿਆ ਤਾਂ ਇਹਨੂੰ ਕਿਵੇਂ ਭਰਾਵਾ ਮਾਫ ਕਰਗਾ ਇਹਨੂੰ ਤੇਰੀ ਬਸ ਤੇ ਚਲੋ ਭਾਈ ਜੀ ਮੈਨੇਜ ਕਰ ਲੋ ਠੀਕ ਹੈ ਠੀਕ ਹੈ ਜੀ ਤੁਸੀਂ ਥੋੜਾ ਜਿਹਾ ਸਾਵਧਾਨ ਨਾਲ ਜਾਈਂ ਥੋੜੇ ਵੀ ਨਾ ਹਾਂਜੀ ਹੁਣ ਨੇ ਨਹੀਂ ਨਹੀਂ ਅਬ ਮੈਂ ਤਾਂ ਜਵੇਂ ਜਿਹੜੇ ਡਰਾਈਵਰਾਂ ਨੇ ਸਾਰੇ ਆਰਾਮ ਨਾਲ ਚਲਾਉਣਾ ਚਾਹੁੰਦੇ ਆ ਇਹਨਾਂ ਨੂੰ ਕੱਲ ਹੀ ਹੁੰਦੀ ਐ ਜੀ ਲੇਡੀਜ਼ ਨੂੰ ਜਲਦੀ ਸਾਡਾ ਮੇਲਾ ਨਾ ਟੱਪ ਜੀ ਹੂੰ ਉਹ ਮਾਤਾ ਉਹ ਵੀ ਕਹਿੰਦੇ ਨੇ ਮੇਲੇ ਚ ਉਤਰ ਬਾ ਚਲੋ ਠੀਕ ਐ ਧਿਆਨ ਨਾਲ ਹਨਾ ਪਾਣੀ ਪੂਣੀ ਪੀ ਕੇ ਜਾਇਓ ਬਾਹਰ ਲੱਗਿਆ ਕੈਂਪਰ ਖੱਡੇ ਪਾਣੀ ਵਾਲਾ ਓਕੇ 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 ਠੀਕ ਐ ਜੀ